ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੀਜੇਪੀ ਦੀ। ਨਵਾਂ ਮਤਲਬ ਜਿਹੜਾ ਬੰਦਾ ਉਹਨਾਂ ਨੇ ਖੜਾ ਕੀਤਾ, ਉਹ ਹੈਗਾ ਹਰਜੀਤ ਸਿੰਘ ਸੰਧੂ।
ਹਾਂ, ਇਹ ਲੱਗੇ ਹੋਏ ਆ ਸਾਰੇ, ਜਿੰਨੇ ਵੀ ਮੰਨ ਲਓ ਕਾਂਗਰਸ ਤੋਂ ਗਏ ਆ ਜਾਂ ਜਿੰਨੇ ਵੀ ਦੂਜੀਆਂ ਪਾਰਟੀਆਂ 'ਚ ਇਹਨਾਂ ਦੇ ਨਾਲ ਰਲੇ ਆ, ਬੀਜੇਪੀ 'ਚ ਜਾ ਕੇ ਉਹ ਪੂਰਾ ਜ਼ੋਰ ਲਾ ਰਹੇ ਆ ਕਿ ਵੀ ਕੋਈ ਸਟੈਂਡ ਖੜਾ ਕਰੀਏ, ਘਰ ਦਿਖਾਈਏ।
ਵੀ ਸਤਾਈ ਚ ਕੁਛ ਨਾ ਕੁਛ ਕਰ ਦਿਖਾਈਏ, ਠੀਕ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਆ ਜਿਹੜਾ, ਉਹਨਾਂ ਵੱਲੋਂ ਧਰਮੀ ਫੌਜੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਖੜੀ ਹੈਗੀ।
ਤੇ ਸਾਡੇ ਕੀ ਆ, ਅਸੀਂ ਨਾ ਸ਼ੁਰੂ ਤੋਂ ਹੀ ਮੰਨ ਲਓ ਮੇਰੇ ਦਾਦਿਆਂ ਤੋਂ ਹੀ ਆਪਾਂ ਗੱਲ ਕਰ ਲਈਏ ਵੀ ਅਸੀਂ ਕੱਟੜ ਅਕਾਲੀ ਰਹੇ ਹਾਂ।
ਹੂੰ ਹੂੰ
ਮਤਲਬ ਮੇਰੇ ਦਾਦਾ, ਫਿਰ ਮੇਰੇ ਫਾਦਰ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਜਿਹੜੀ ਇਹਨਾਂ ਦੀ ਤੱਕੜੀ ਆ ਬਾਦਲ ਦੀ, ਇਹ ਬਾਬੇ ਨਾਨਕ ਦੀ ਤੱਕੜੀ ਹੈ।
ਹੂੰ ਹਾਂ, ਬਜ਼ੁਰਗ ਆ ਜਿਹੜੇ, ਉਹ ਸਾਰੇ ਆਹੀ ਵੋਟਾਂ ਪਾਉਂਦੇ ਆ। ਕਹਿੰਦੇ ਅਗਲੀ ਗੁੱਟੀਆਂ ਜਦੋਂ ਦੀਆਂ ਸਿੱਟੀਆਂ, ਪ੍ਰਭਾਵ ਵੀ ਬਹੁਤ ਪੈ ਗਿਆ। ਤਾਂ ਕਾਂਗਰਸ ਵਿਵਾਦਾਂ ਦੀ ਜਿਹੜੀ ਮਤਲਬ ਵਿਵਾਦਾਂ 'ਚ ਘਿਰੀ ਰਹਿੰਦੀ ਹੈਗੀ, ਤਾਂ ਉਹਨਾਂ ਦਾ ਉਮੀਦਵਾਰ ਉਹ ਹੈਗਾ ਕਰਨਵੀਰ ਸਿੰਘ ਬੁਰਜ, ਤੇ ਉਮੀਦਵਾਰ ਇਹ ਨਵਾਂ ਹੈਗਾ।
ਜੀ।
ਤੇ ਹੁਣ ਤੁਸੀਂ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਇਹ ਕਿੱਥੇ ਕੁ ਜਾ ਕੇ ਡਿੱਗਣਗੇ?
ਜਿਹੜੇ ਇਹਨਾਂ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਮੈਂ ਬਿਆਨ ਸੁਣੀ ਜਾਂਦਾ ਸੀ ਵੀ ਉਹ ਕਹਿੰਦਾ ਵੀ ਸਾਨੂੰ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ ਚਾਹੀਦਾ।
ਰਾਜਾ ਵੜਿੰਗ, ਓਕੇ।
ਤਾਂ ਰਾਜਾ ਵੜਿੰਗ ਕਹਿੰਦਾ ਵੀ ਤੁਸੀਂ ਦੇਖ ਲਓ ਵੀ ਤੁਸੀਂ ਹਥਿਆਰਬੰਦ ਬੰਦਿਆਂ ਨੂੰ ਆਪਣੇ ਨਾਲ ਰੱਖਣਾ।
ਤਾਂ ਆਜ਼ਾਦ ਉਮੀਦਵਾਰ ਤਾਂ ਕਈ ਨੇ, ਪਰ ਜਿਹੜੇ ਦੋ ਆ ਗਏ ਉਹ ਮੇਨ ਆ ਗਏ। ਕਸ਼ਮੀਰ ਸਿੰਘ ਸੋਹਲ ਦਾ ਮਤਲਬ ਜਿਹੜਾ ਭਾਣਜਾ ਡਾਕਟਰ ਕੋਮਲਪ੍ਰੀਤ ਸਿੰਘ ਐਡਵੋਕੇਟ, ਉਹਨੇ ਪਾਰਟੀ ਤੋਂ ਨਾਰਾਜ਼ ਹੋ ਕੇ ਆਜ਼ਾਦ ਮਤਲਬ ਚੋਣ ਲੜਨ ਦਾ ਫੈਸਲਾ ਲਿਆ।
ਜਿਹੜੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ, ਇਹ ਕਹਿੰਦੇ ਉਹਨਾਂ ਦੇ ਪੀਏ ਵੀ ਰਹੇ ਆ, ਤੇ ਜਿਹੜੇ ਕਸ਼ਮੀਰ ਸਿੰਘ ਸੋਹਲ ਨੇ, ਤੇ ਉਹਨਾਂ ਨਾਲ ਬਹੁਤ ਨਜ਼ਦੀਕੀ ਕੰਮ ਕਰਦੇ ਰਹੇ ਆ ਇਲਾਕੇ 'ਚ।
ਹੂੰ ਅੱਛਾ। ਹੂੰ
ਵੀ ਉਹਨਾਂ ਨੇ ਪਰਿਵਾਰ ਨੇ ਗੁੱਸੇ ਹੋ ਕੇ ਕਿਸੇ ਕੋਮਲਪ੍ਰੀਤ ਸਿੰਘ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ
ਚੋਣ ਲੜਨ ਦਾ ਫੈਸਲਾ ਲੈ ਲਿਆ।
ਫੈਸਲਾ ਲੈ ਲਿਆ।
ਠੀਕ ਹੈ।
ਤੇ ਇੱਥੇ ਮੈਨੂੰ ਇੱਕ ਫੈਕਟਰ ਇਹ ਵੀ ਲੱਗਦਾ ਵੀ ਹੋ ਸਕਦਾ ਇਹ ਬੰਦਾ ਥੋੜਾ ਬਹੁਤ ਨੁਕਸਾਨ ਕਰ ਦੇਵੇ, ਸੇਮ ਜਿਵੇਂ ਬਰਨਾਲੇ
ਅ ਗੁਰਦੀਪ ਸਿੰਘ ਬਾਠ ਨੇ ਜਿਹੜਾ ਨੁਕਸਾਨ ਕੀਤਾ ਗਾ, ਮੀਤ ਹੇਅਰ ਦਾ ਇੱਕ ਖਾਸਮ ਖਾਸ ਬੰਦਾ ਸੀਗਾ ਤੇ ਕਾਲਾ ਢਿੱਲੋਂ ਜੋ ਲਾਹਾ ਲੈ ਗਿਆ ਸੀ।
ਗੁਰਦੀਪ ਸਿੰਘ ਬਾਠ ਨੇ ਕਰਿਆ। ਹਾਂ, ਕੀਤਾ ਸੀਗਾ। ਹਾਂ,
ਜਿਹੜੀ ਹੁਣ ਮੌਜੂਦਾ ਪਾਵਰ 'ਚ ਸਰਕਾਰ ਹੈਗੀ ਤਾਂ ਉਹਦਾ ਜਿਹੜਾ ਵਿਧਾਇਕ ਆ ਜਾਂ ਜਿਹੜਾ ਬੰਦਾ ਚੋਣ ਲੜ ਰਿਹਾ, ਤਾਂ ਹੁਣ ਉਹ ਟੱਕਰ ਦੇ ਰਿਹਾ ਪੂਰੀ।
ਹਰਮੀਤ ਸਿੰਘ ਸੰਧੂ ਜਿਹੜੇ ਇਹ ਪਹਿਲਾਂ ਅਕਾਲੀ ਦਲ 'ਚ ਸੀਗੇ। ਮੈਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਇਨ-ਲਾਜ਼ ਫੈਮਿਲੀ, ਜਿੰਨੇ ਮੇਰੇ ਸਰਕਲ 'ਚ ਬੰਦੇ ਸੀ, ਮੈਂ ਉਹਨਾਂ ਨੂੰ ਜ਼ਬਰਦਸਤੀ ਵੋਟਾਂ ਪਵਾਈਆਂ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਸਾਨੂੰ ਨਾ ਮਤਲਬ ਸੁਪਨੇ ਐਡੇ ਐਡੇ ਦਿਖਾਏ ਸੀਗੇ ਕਿ ਵੀ ਲੱਗਦਾ ਸੀ ਵੀ ਸ਼ਾਇਦ ਸਾਡੀ ਜੂਨ ਸੁਧਰ ਜੂਗੀ ਪੰਜਾਬ ਦੀ, ਹਨਾ।
ਹੂੰ ਸੁਧਰ ਜੂ। ਹੂੰ ਤੇ ਇੱਥੇ ਮੈਂ ਇੱਕ ਗੱਲ ਐਡ ਕਰਦਾ, ਜਿਹੜਾ ਗੋਲਡੀ ਹੈਗਾ ਧੂਰੀ ਵਾਲਾ, ਉਹਨੇ ਕਿਹਾ ਸੀ ਵੋਟਾਂ ਹਾਰਨ ਤੋਂ, ਚੋਣ ਹਾਰਨ ਤੋਂ ਬਾਅਦ, ਕਹਿੰਦਾ ਵੀ ਕੁਝ ਬੰਦੇ ਹੁੰਦੇ ਆ ਕਿ ਉਹ ਸਾਰੀਆਂ ਪਾਰਟੀਆਂ 'ਚ ਉਵੇਂ ਹੀ ਉੜਦੇ ਫਿਰਦੇ ਰਹਿੰਦੇ ਆ, ਉਹਨਾਂ ਤੋਂ ਬਚਿਓ।
ਜੀ। ਹਾਂਜੀ ਹਾਂਜੀ। ਧੂਰੀ ਵਾਲਾ, ਹਾਂ, ਉਵੇਂ ਉੱਡਦੇ ਫਿਰ।
ਤੇ ਜਿਹੜਾ ਹੈ ਇੱਕ ਵੱਡਾ ਪੁਲਿਸ ਅਫਸਰ ਹੈਗਾ, ਉਹ ਫੜਿਆ ਗਿਆ, ਉਹ ਉਹ ਵੀ ਇਹਨਾਂ ਨੂੰ ਅੱਜ ਕੱਲ੍ਹ ਥੋੜਾ ਜਿਹਾ ਤਾਂ ਕੁਛ ਨਾ ਕੁਛ ਦੇਊਗਾ ਤਾਂ ਨੇ।
ਉਹ ਉਹਦਾ ਬਹੁਤ ਵੱਡਾ ਫੈਕਟਰ ਪਊਗਾ। ਐਮਐਲਏ ਸੀਗੇ ਕੁੰਵਰ ਪ੍ਰਤਾਪ,
ਕੁੰਵਰ ਵਿਜੇ ਪ੍ਰਤਾਪ, ਹਾਂ।
ਉਹ ਬੰਦਾ ਬਹੁਤ ਜ਼ਿਆਦਾ ਇਮਾਨਦਾਰ ਹੈ, ਕੱਟੜ ਇਮਾਨਦਾਰ ਹੈ।
ਹੂੰ
ਉਹ ਬੰਦਾ ਕਹਿੰਦਾ ਵੀ ਇਹ ਤਾਂ ਇੱਕ ਹੈ,
ਹੂੰ
ਇਹ ਕਹਿੰਦਾ ਇਹ ਤੋਂ ਵੱਧ ਪੈਸੇ ਵਾਲੇ ਬਹੁਤ ਨੇ, ਬਹੁਤ ਫੜੇ ਜਾ ਸਕਦੇ ਆ ਲੀਡਰ ਵੀ ਤੇ ਵੱਡੇ ਵੱਡੇ ਪੁਲਿਸ ਅਫਸਰ ਵੀ।
ਸਾਰੀਆਂ ਮਤਲਬ ਸਿੱਖ ਜਥੇਬੰਦੀਆਂ ਵੱਲੋਂ, ਸਿਮਰਨਜੀਤ ਮਾਨ ਵੱਲੋਂ ਤੇ ਅੰਮ੍ਰਿਤਪਾਲ ਸਿੰਘ ਖਾਲਸੇ ਦੇ ਪਿਤਾ ਵੱਲੋਂ, ਸਾਰਿਆਂ ਨੇ ਮਤਲਬ ਇੱਕ ਸਾਂਝੇ ਤੌਰ ਤੇ ਇੱਕ ਕੈਂਡੀਡੇਟ ਦਿੱਤਾ, ਉਹ ਜਿਹੜਾ ਸਾਰਿਆਂ ਦਾ ਭੁਚਾਲ ਪਾਈ ਫਿਰਦਾ।
ਜੀ, ਜੀ
ਸਤਿ ਸ਼੍ਰੀ ਅਕਾਲ ਬਾਬਿਓ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਤਰਨ ਤਾਰਨ ਦੀ ਜਿਮਨੀ ਚੋਣ ਬਾਰੇ, ਜਿੱਥੋਂ ਦੇ ਕਸ਼ਮੀਰ ਸਿੰਘ ਸੋਹਲ ਆਮ ਆਦਮੀ ਪਾਰਟੀ ਤੋਂ ਵਿਧਾਇਕ ਸਨ, ਜਿਹੜੇ ਕਿ ਕੁਝ ਦਿਨ ਪਹਿਲਾਂ ਚੜ੍ਹਾਈ ਕਰ ਗਏ ਸਨ। ਉੱਥੋਂ ਦਾ ਕੀ ਮਾਹੌਲ ਹੈ ਚੋਣਾਂ ਦਾ, ਉਹਦੇ ਬਾਰੇ ਮੈਂ ਤੇ ਮੇਰਾ ਸਹਿਯੋਗੀ ਗੁਰਪ੍ਰੀਤ ਇਸ ਮੁੱਦੇ ਤੇ ਗੱਲ ਕਰਦੇ ਹਾਂ ਤੇ ਦੇਖ ਰਹੇ ਹਾਂ ਵੀ ਕਿਹੜੀ ਪਾਰਟੀ ਉਹ ਤੋਂ ਜਿੱਤ ਰਹੀ ਹੈ। ਹਾਂਜੀ ਗੁਰਪ੍ਰੀਤ ਜੀ, ਤਾਂ ਤੁਹਾਡਾ ਸਵਾਗਤ ਹੈ ਅੱਜ ਦੇ ਸਾਡੇ ਪ੍ਰੋਗਰਾਮ 'ਚ।
ਧੰਨਵਾਦ ਬਾਈ, ਸ਼ੁਕਰੀਆ।
ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੀਜੇਪੀ ਦੀ। ਤਾਂ ਉਹਨਾਂ ਦਾ ਜਿਹੜਾ ਨੁਮਾਇ ਮਤਲਬ ਜਿਹੜਾ ਬੰਦਾ ਉਹਨਾਂ ਨੇ ਖੜਾ ਕੀਤਾ, ਉਹ ਹੈਗਾ ਹਰਜੀਤ ਸਿੰਘ ਸੰਧੂ।
ਹਰਜੀਤ ਸਿੰਘ ਸੰਧੂ, ਓਕੇ ਬਾਈ।
ਤਾਂ ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ, ਕਿੰਨੀ ਕੁ ਵੋਟ ਲੈ ਜਾਣਗੇ, ਕਿਹੜੇ ਨੰਬਰ ਤੇ ਰਹਿਣਗੇ?
ਮੈਨੂੰ ਬਈ ਐਂ ਜੇ ਲੱਗਦਾ ਵੀ ਬੀਜੇਪੀ ਕਰ ਰਹੀ ਹੈ ਟਰਾਈ, ਪਰ ਮੈਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਪਿੰਡਾਂ 'ਚ ਜਾਂ ਕਹਿ ਲਓ ਵੀ ਖਾਸ ਕਰ ਮਾਝੇ ਇਲਾਕੇ 'ਚ ਇਹਨਾਂ ਦਾ ਕੋਈ ਬਹੁਤ ਵੱਡਾ ਹੈ।
ਹੂੰ
ਉਹਦਾ ਰੀਜ਼ਨ ਹੈ ਇੱਕ ਕਿ ਇੱਕ ਤਾਂ ਮਾਝਾ ਜਿਹੜਾ ਏਰੀਆ ਨਾ, ਉਹ ਥੋੜ੍ਹਾ ਪੰਥਕ ਏਰੀਆ, ਪੰਥਕ ਸੀਟ ਮੰਨੀ ਜਾਂਦੀ ਹੈ ਤੇ ਉੱਥੇ ਨਾ ਮਤਲਬ ਇਹ ਲੋਕ ਜਿਹੜੇ ਆ ਬਹੁਤ ਕਹਿੰਦੇ ਆ, ਆਪਣੇ ਮੰਨਿਆ ਜਾਂਦਾ ਵੀ ਮਾਝੇ ਲੋਕ ਨਾ ਬੜੇ ਅਣਖੀ ਆ
ਹੂੰ ਪੰਥਕ ਸੀਟ ਮੰਨੀ ਜਾਂਦੀ ਹੈ। ਹੂੰ ਹੂੰ
ਤੇ ਉਹ ਚੀਜ਼ਾਂ ਨੂੰ ਬੜਾ ਲੌਂਗ ਟਰਮ ਯਾਦ ਰੱਖਦੇ ਆ ਕਿ ਵੀ ਕਿਹੜੇ ਬੰਦੇ ਨੇ ਸਾਡੇ ਨਾਲ ਕਿਵੇਂ ਕੀਤਾ, ਹਨਾ।
ਤਾਂ ਉਹ ਜੇ ਘੁੰਮ ਘੁਮਾ ਕੇ ਦਿੱਲੀ ਆ ਜਾਂਦੀ ਆ।
ਦਿੱਲੀ ਆ ਵੜਦੀ ਹੈ।
ਹੂੰ
ਤੇ ਮੈਨੂੰ ਇਹ ਲੱਗਦਾ ਵੀ ਹੋ ਸਕਦਾ ਵੀ ਇੱਕ ਫੈਕਟਰ ਹੋ ਜੇ ਹਰਜੀਤ, ਜਿਹੜਾ ਇਹ ਹਰਜੀਤ ਸਿੰਘ ਸੰਧੂ ਹੈ, ਵੀ ਥੋੜ੍ਹੀ ਬਹੁਤ ਵੋਟ ਦਾ ਫਰਕ ਪਾ ਦੇਵੇ, ਕਿਉਂਕਿ ਕੁਛ ਤਬਕੇ 'ਚ ਇਹਨਾਂ ਦਾ ਹੈਗਾ ਬੋਲਬਾਲਾ।
ਹੂੰ ਓਕੇ।
ਪਰ ਇਹ ਨਹੀਂ ਹੈਗਾ ਕਿ ਵੀ ਜਿੱਤਣ ਵਾਲਾ ਤਾਂ ਨਹੀਂ ਮੈਨੂੰ ਲੱਗਦਾ ਕੰਮ ਇਹਦਾ ਕਿ ਵੀ ਬਹੁਤ।
ਨਹੀਂ ਨਹੀਂ, ਜਿੱਤਣ ਵਾਲੀ ਗੱਲ ਨਹੀਂ ਹੈਗੀ ਵੀ ਵੋਟ 'ਚ ਅੱਗੇ ਨਾਲੋਂ ਗ੍ਰਾਫ ਥੋੜਾ ਜਿਹਾ ਉੱਚਾ ਕਰ ਲੈਣਗੇ ਪਾਰਟੀ ਦਾ।
ਹਾਂ, ਮੈਨੂੰ ਮਾਝੇ ਇਲਾਕੇ 'ਚ ਤਾਂ ਨਹੀਂ ਲੱਗਦਾ ਵੀ ਹੋ ਸਕਦਾ ਵੀ ਅੱਗੇ ਕਿਤੇ ਮਾਲਵੇ 'ਚ ਹੋ ਸਕਦਾ ਵੀ ਇਹਨਾਂ ਦਾ ਕੁਛ ਬਣ ਜਾਵੇ, ਪਰ ਮੈਨੂੰ ਲੱਗਦਾ ਨਹੀਂ ਵੀ ਮਾਝੇ ਇਲਾਕੇ 'ਚ ਇਹਨਾਂ ਦਾ ਵੋਟ ਬੈਂਕ ਹੈ ਜਿਹੜਾ ਕੋਈ ਬਹੁਤ ਵੱਡੇ ਲੈਵਲ 'ਤੇ ਵਧੂਗਾ।
ਠੀਕ ਹੈ ਗੱਲ
ਤਾਂ ਇੰਨਾ ਨਹੀਂ ਇਹਨਾਂ ਦਾ ਫਰਕ ਪੈਣਾ ਕੋਈ। ਹਾਂ, ਇਹ ਲੱਗੇ ਹੋਏ ਆ ਸਾਰੇ ਜਿੰਨੇ ਵੀ ਮੰਨ ਲਓ ਕਾਂਗਰਸ ਤੋਂ ਗਏ ਆ ਜਾਂ ਜਿੰਨੇ ਵੀ ਦੂਜੀਆਂ ਪਾਰਟੀਆਂ 'ਚ ਇਹਨਾਂ ਦੇ ਨਾਲ ਰਲੇ ਆ ਬੀਜੇਪੀ 'ਚ ਜਾ ਕੇ, ਉਹ ਪੂਰਾ ਜ਼ੋਰ ਲਾ ਰਹੇ ਆ ਕਿ ਵੀ ਕੋਈ ਸਟੈਂਡ ਖੜਾ ਕਰੀਏ, ਘਰ ਦਿਖਾਈਏ, ਪਰ ਲੱਗਦਾ ਨਹੀਂ ਮੈਨੂੰ ਵੀ ਹਜੇ ਬੀਜੇਪੀ ਪੰਜਾਬ 'ਚ ਇੰਨੀ ਸਕਸੈਸ ਹੋ ਪਾਊਗੀ।
ਵੀ ਸਤਾਈ 'ਚ ਕੁਛ ਨਾ ਕੁਛ ਕਰ ਦਿਖਾਈਏ। ਠੀਕ ਹੈ ਗੱਲ। ਲਓ ਫਿਰ ਆਪਾਂ ਵੱਡੀ ਪਾਰਟੀ ਦਾ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਆ ਜਿਹੜਾ, ਉਹਨਾਂ ਵੱਲੋਂ ਧਰਮੀ ਫੌਜੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਖੜੀ ਹੈਗੀ, ਤਾਂ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਮੈਂ ਨਾ ਥੋੜ੍ਹੀ ਜਿਹੀ ਮਤਲਬ ਤੁਹਾਨੂੰ ਭੂਮਿਕਾ ਬੰਨਣੀ ਚਾਹੂੰਗਾ ਅਕਾਲੀ ਦਲ ਬਾਰੇ।
ਹੂੰ ਹੂੰ
ਜਿਵੇਂ ਨਾ ਹੁਣ ਅਸੀਂ ਸਾਡੇ ਦੀ ਲਾ ਲਓ ਜਾਂ ਤੁਸੀਂ ਵੀ, ਮੇਰੇ ਖਿਆਲ ਮੈਨੂੰ ਲੱਗਦਾ ਤੁਸੀਂ ਵੀ ਸਾਡੇ ਵਾਂਗੂ ਹੀ ਹੋਵੋਗੇ।
ਅਸੀਂ ਤਾਂ ਜਦੋਂ ਜਦੋਂ ਮਤਲਬ ਅਕਾਲੀਆਂ ਨੂੰ ਵੋਟਾਂ ਪਾਈਆਂ, ਉਦੋਂ ਅਕਾਲੀ ਹਾਰੇ ਆ।
ਅਕਾਲੀ ਹਾਰੇ, ਮਤਲਬ ਵੋਟਾਂ ਅਕਾਲੀਆਂ ਨੂੰ ਹੀ ਪਾਈਆਂ।
ਜਦੋਂ ਜਦੋਂ ਪਾਈਆਂ।
ਹਾਂ, ਤੇ ਸਾਡੇ ਕੀ ਆ, ਅਸੀਂ ਨਾ ਸ਼ੁਰੂ ਤੋਂ ਹੀ ਮੰਨ ਲਓ ਮੇਰੇ ਦਾਦਿਆਂ ਤੋਂ ਹੀ ਆਪਾਂ ਗੱਲ ਕਰ ਲਈਏ ਵੀ ਅਸੀਂ ਕੱਟੜ ਅਕਾਲੀ ਰਹੇ ਹਾਂ।
ਹੂੰ ਹੂੰ
ਮਤਲਬ ਮੇਰੇ ਦਾਦਾ ਫਿਰ ਮੇਰੇ ਫਾਦਰ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਜਿਹੜੀ ਇਹਨਾਂ ਦੀ ਤੱਕੜੀ ਆ ਬਾਦਲ ਦੀ, ਇਹ ਬਾਬੇ ਨਾਨਕ ਦੀ ਤੱਕੜੀ ਹੈ।
ਹੂੰ ਹਾਂ, ਬਜ਼ੁਰਗ ਆ ਜਿਹੜੇ, ਉਹ ਸਾਰੇ ਆਹੀ ਵੋਟਾਂ ਪਾਉਂਦੇ ਰਹੇ ਹੁਣ ਤੱਕ।
ਜੁੜੇ ਹੋਏ ਆ ਤੇ ਪ੍ਰਕਾਸ਼ ਬਾਦਲ ਵੇਲੇ ਦੇ ਲੋਕ ਇਹਨਾਂ ਨਾਲ ਬਹੁਤ ਸਟਰੋਂਗਲੀ ਮਤਲਬ ਕਨੈਕਟਡ ਸੀਗੇ, ਜਜ਼ਬਾਤੀ ਤੌਰ ਤੇ ਜੁੜੇ ਹੋਏ ਸੀ।
ਜਜ਼ਬਾਤੀ ਸੀ ਇੱਕ ਤਰ੍ਹਾਂ। ਹੂੰ
ਪਰ ਹੁਣ ਆਪਾਂ ਗੱਲ ਕਰ ਲਈਏ ਵੀ ਕੁਝ ਚੀਜ਼ਾਂ ਇਹਨਾਂ ਨੂੰ ਨਾ ਸੰਨ ਲਾ ਗਈਆਂ,
ਜਿਵੇਂ ਕਿ?
ਜਿਵੇਂ ਕਿ ਨਸ਼ਾ।
ਹੂੰ
ਤੇ ਇੱਕ ਮੈਂ ਨਾ ਦੌਰ ਸੁਣਿਆ ਵੀ ਮਤਲਬ ਮੈਨੂੰ ਪਤਾ ਨਹੀਂ ਸੀ ਇੰਨਾ ਉਦੋਂ, ਕਹਿੰਦੇ ਵੀ ਸੁਖਬੀਰ ਬਾਦਲ ਨੇ ਨਾ ਬਹੁਤ ਜ਼ਿਆਦਾ ਅੱਤ ਚੱਕੀ ਹੋਈ ਸੀਗੀ ਹਰ ਚੀਜ਼ ਦੀ, ਮਤਲਬ ਚਾਹੇ ਉਹ ਰੇਤਾ ਹੈ, ਚਾਹੇ ਉਹ ਕੋਈ ਮਤਲਬ ਇਸ ਹਰ ਤਰ੍ਹਾਂ ਦੀ।
ਓਕੇ।
ਤੇ ਸਭ ਤੋਂ ਵੱਡੀ ਜਿਹੜੀ ਮੈਨੂੰ ਇਹਨਾਂ ਇਸ ਪਾਰਟੀ ਦੇ ਖਿਲਾਫ ਜਿਹੜਾ ਮੇਰਾ ਮਤਲਬ ਅੰਦਰੋਂ ਟੁੱਟ ਗਿਆ, ਉਹ ਸੀਗਾ ਵੀ ਜਿਹੜੇ ਸਾਡੇ ਗੁਰੂ ਸਾਹਿਬ ਸੀਗੇ ਉਹ ਇਹਨਾਂ ਨੇ ਗਲੀਆਂ 'ਚ ਰੋਲੇ।
ਹੂੰ ਅੱਛਾ।
ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਜਾਂ ਫਿਰ ਬਰਗਾੜੀ ਕਾਂਡ ਹੋਇਆ, ਉਹ 'ਚ ਤੁਸੀਂ ਦੇਖੋ ਵੀ ਇਹਨਾਂ ਨੇ ਕਿਹਾ ਵੀ ਅਣਪਛਾਤੀ ਪੁਲਿਸ ਹੈ।
ਹੂੰ ਹੂੰ ਹਾਂ, ਵੀ ਪੁਲਿਸ ਕਦੇ ਅਣਪਛਾਤੀ ਨਹੀਂ ਹੋ ਸਕਦੀ, ਬਿਲਕੁਲ ਜਾਇਜ਼ ਗੱਲ।
ਵੀ ਅਣਪਛਾਤੀ ਦਾ ਮਤਲਬ ਇਹ ਹੈ ਵੀ ਉੱਪਰੋਂ ਆਈ, ਗੋਲੀਆਂ ਚਲਾਈਆਂ ਤੇ ਉੱਥੋਂ ਹੀ ਉੱਡ ਗਈ ਏਲੀਅਨਾਂ ਦੀ ਤਰ੍ਹਾਂ।
ਤੇ ਉੱਪਰ ਹੀ ਮੁੜ ਗਈ, ਤੇ ਉੱਥੇ ਹੀ ਮੁੜ ਗਈ। ਠੀਕ ਹੈ ਗੱਲ। ਹਾਂ,
ਤਾਂ ਉਹ ਚੀਜ਼ਾਂ ਨੇ ਨਾ ਮੈਨੂੰ ਇਹ ਲੱਗਦਾ ਵੀ ਉਹ ਕਹਿੰਦੇ ਹੁੰਦੇ ਆ ਵੀ ਪ੍ਰਮਾਤਮਾ ਦੇ ਘਰੇ ਨਾ ਦੇਰ ਹੈ, ਅੰਧੇਰ ਨਹੀਂ ਹੈਗੀ।
ਉਵੇਂ ਏਲੀਅਨ ਵਾਂਗੂ ਹੁਣ ਇਹਨਾਂ ਦੀ ਪਾਰਟੀ ਤਾਂ ਤੋਂ ਵੋਟਾਂ ਭਾਲਦੀ ਫਿਰਦੀ, ਤਾਂ ਤੋਂ ਵੋਟਾਂ ਆ ਜਾਣ।
ਹਾਂ, ਤੇ ਉਹ ਚੀਜ਼ ਨੇ ਨਾ ਇਹਨਾਂ ਨੂੰ ਮਤਲਬ ਮੈਨੂੰ ਇਹ ਲੱਗਦਾ ਵੀ ਉਹ ਚੀਜ਼ ਸੁਖਬੀਰ ਬਾਦਲ ਨੂੰ ਤੇ ਪਾਰਟੀ ਨੂੰ ਲੈ ਕੇ ਬੈਠੂਗੀ। ਅੱਜ ਤਾਂ ਬੈਠ ਹੀ ਗਈ ਹਨਾ, ਕੁਛ ਬਚਿਆ ਨਹੀਂ ਹੁਣ, ਪਰ ਇਹਨੂੰ ਖਤਮ ਕਰ ਦੇਣਾ ਜਮਾਂ ਹੀ।
ਠੀਕ ਹੈ ਗੱਲ।
ਉਸ ਜਿਹੜੀ ਬੇਅਦਬੀ ਹੋਈ, ਜਿਹੜੀਆਂ ਬਦਦੁਆਵਾਂ ਲਈਆਂ ਇਹਨਾਂ ਨੇ ਅਕਾਲੀ ਦਲ ਨੇ, ਉਹਨੂੰ ਇਹਨੇ ਖਤਮ ਕਰ ਦੇਣਾ। ਹੁਣ ਆ ਜਾਂਦੇ ਆਪਾਂ ਜਿਹੜੀਆਂ ਕਰੰਟ ਜਿਮਨੀ ਚੋਣ ਚੱਲ ਰਹੀ ਹੈ, ਇਹਨਾਂ ਨੇ ਕਹਿੰਦੇ ਵੀ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ।
ਹੂੰ
ਤਾਂ ਮੈਨੂੰ ਇਹ ਲੱਗਦਾ ਵੀ ਇਹ ਨਾ ਵੀ ਬੜੇ ਮੌਕੇ ਪ੍ਰਸਤੀ ਵਾਲੀ ਰਾਜਨੀਤੀ ਚੱਲਦੀ ਹੈ।
ਠੀਕ ਹੈ ਗੱਲ।
ਮੌਕਾ ਪ੍ਰਸਤੀ ਰਾਜਨੀਤੀ ਵੀ ਇਹਨਾਂ ਨੂੰ ਪਹਿਲਾਂ ਕਦੀ ਨਹੀਂ ਧਰਮੀ ਫੌਜੀ ਦੀ ਯਾਦ ਆਈ ਹੈ ਨਾ, ਤੇ ਇਹਨਾਂ ਨੂੰ ਉਸ ਟਾਈਮ ਯਾਦ ਆਉਂਦੀ ਹੈ।
ਇੱਕ
ਇੱਥੇ ਮੈਂ ਨਾ ਇੱਕ ਐਗਜ਼ਾਮਪਲ ਦੇਣਾ ਚਾਹੂੰਗਾ।
ਹੂੰ
ਜਦੋਂ ਸੁਖਬੀਰ ਬਾਦਲ ਦੀ ਸਰਕਾਰ ਸੀ, ਬੀਜੇਪੀ ਨਾਲ ਭਾਈਵਾਲਤਾ ਸੀਗੀ ਸੈਂਟਰ 'ਚ, ਇਹਨੇ ਕਦੀ ਨਹੀਂ ਗੱਲ ਕੀਤੀ ਕਿ ਵੀ ਅਸੀਂ ਸਾਨੂੰ ਬੰਦੀ ਸਿੰਘ ਚਾਹੀਦੇ ਆ।
ਹੂੰ ਹੂੰ ਧਰਮੀ ਫੌਜੀਆਂ ਦਾ ਜਿਵੇਂ ਅਰਜਨ ਢਿੱਲੋਂ ਨੇ ਗਾਣੇ 'ਚ ਵੀ ਕਿਹਾ ਵੀ ਹੁਣ ਉਹਨਾਂ ਦੀ ਸਾਰ ਨਹੀਂ ਕੋਈ ਲੈਂਦਾ।
ਹਾਂ, ਤੇ ਉਹ ਚੀਜ਼ ਹੁਣ ਇਹਨੂੰ ਲੱਗਦਾ ਵੀ ਹੁਣ ਇਹ ਕਹਿੰਦਾ ਵੀ ਅਸੀਂ ਬੰਦੀ ਸਿੰਘ ਛਡਾਉਣੇ ਆ, ਤੇ ਮੈਨੂੰ ਲੱਗਦਾ ਵੀ ਇਹ ਨਾ ਅਕਾਲੀ ਦਲ ਹੁਣ ਆਪਦੀ ਛਵੀ ਭਾਲਦਾ ਫਿਰਦਾ ਜਿਹੜੀ ਉਸ ਟਾਈਮ ਤੇ ਰੋਲ ਲਈ ਇਹਨਾਂ ਨੇ ਖਤਮ ਕਰ ਲਈ।
ਠੀਕ ਹੈ ਗੱਲ। ਹੂੰ ਠੀਕ ਹੈ ਗੱਲ।
ਤਾਂ ਤੁਸੀਂ ਮੈਨੂੰ ਲੱਗਦਾ ਵੀ ਇਹਨੂੰ ਤਾਂ ਆਪਾਂ
ਨਾ ਹੀ ਫਰੋਲੀਏ।
ਨਾ ਹੀ ਫਰੋਲੀਏ ਤੇ ਨਾ ਹੀ ਇਹਨਾਂ ਦਾ ਕੋਈ ਹਜੇ ਕੋਈ ਵਜੂਦ ਮੈਨੂੰ ਲੱਗਦਾ ਨਹੀਂ ਦੂਰ ਦੂਰ ਤੱਕ, ਕਿਉਂਕਿ ਉਸ ਬੰਦੇ ਦਾ ਉਹ ਬੰਦੇ ਨੇ ਭਾਵੇਂ ਕੁਝ ਵੀ ਕੀਤਾ, ਪਰ ਕਹਿੰਦੇ ਆ ਵੀ ਉਹਦਾ ਮਾਝੇ 'ਚ ਹਜੇ ਹੈਗਾ ਥੋੜ੍ਹਾ ਜਿਹਾ ਅਸਰ ਰਸੂਖ, ਵੀ ਉਹ ਬੰਦੇ ਨੂੰ ਹਲੇ ਵੀ ਲੋਕ
ਦਬਦਬਾ, ਠੀਕ ਹੈ ਗੱਲ, ਮੰਨਦੇ ਆ।
ਜਿਹਦੀ ਪਤਾ ਹੀ ਹੈ ਤੁਹਾਨੂੰ ਆਪਾਂ ਕਿਹਦੇ ਬਾਰੇ ਗੱਲ ਕਰਦੇ ਹਾਂ।
ਹੂੰ ਹੂੰ
ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਬਹੁਤ ਵੱਡਾ ਮਾਰਕਾ ਮਾਰੂਗੀ। ਈਵਨ ਦੋ ਸੁਖਬੀਰ ਬਾਦਲ ਨੇ ਹੜ੍ਹਾਂ ਵੇਲੇ ਪੈਸਾ ਪਤਾ ਨਹੀਂ ਕਿਵੇਂ ਵੰਡਿਆ, ਕਿਵੇਂ ਵੀ ਜਿਵੇਂ ਵੀ ਲਾ ਲਓ, ਪਰ ਕਿਤੇ ਨਾ ਕਿਤੇ ਵੀ ਉਹ ਕੋਸ਼ਿਸ਼ ਮੈਨੂੰ ਨਹੀਂ ਲੱਗਦਾ ਵੀ ਕਾਮਯਾਬ ਹੋਊ।
ਉਹ ਤਾਂ ਕਹਿੰਦੇ ਅਗਲੀ ਗੁੱਟੀਆਂ ਜਦੋਂ ਦੀਆਂ ਸਿੱਟੀਆਂ ਪ੍ਰਭਾਵ ਵੀ ਬਹੁਤ ਪੈ ਗਿਆ।
ਚਲੋ।
ਅੱਛਾ, ਤਾਂ ਕਾਂਗਰਸ ਵਿਵਾਦਾਂ ਦੀ ਜਿਹੜੀ ਮਤਲਬ ਵਿਵਾਦਾਂ 'ਚ ਘਿਰੀ ਰਹਿੰਦੀ ਹੈਗੀ, ਤਾਂ ਉਹਨਾਂ ਦਾ ਉਮੀਦਵਾਰ ਉਹ ਹੈਗਾ ਕਰਨਵੀਰ ਸਿੰਘ ਬੁਰਜ, ਤੇ ਉਮੀਦਵਾਰ ਇਹ ਨਵਾਂ ਗਾ।
ਜੀ।
ਤੇ ਹੁਣ ਤੁਸੀਂ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਇਹ ਕਿੱਥੇ ਕੁ ਜਾ ਕੇ ਡਿੱਗਣਗੇ?
ਹਾਂ, ਜਿਵੇਂ ਆਪਾਂ ਗੱਲ ਕਰਦੇ ਸੀ ਕਰਨਵੀਰ ਸਿੰਘ ਬੁਰਜ ਵੀ ਪੈਸੇ ਪੱਖੋਂ ਬਹੁਤ ਰਿਚ ਬੰਦਾ ਹਨਾ, ਤੇ ਉਹ ਕਹਿੰਦੇ ਨੇ ਵੀ ਅਸਰ ਰਸੂਖ ਵੀ ਵਧੀਆ ਹੈ ਇਲਾਕੇ 'ਚ।
ਰਿਚ ਬੰਦਾ। ਹੂੰ। ਅੱਛਾ,
ਪਰ ਮੈਨੂੰ ਨਾ ਇੱਕ ਵਾਰੀ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਇਹਨਾਂ ਦੇ ਜਿਹੜੇ ਲੀਡਰ ਨੇ ਨਾ ਉਹ ਲੈ ਬਹਿਣਗੇ ਇਹਨੂੰ।
ਇਹ ਤਾਂ ਗੱਲ ਪੱਕੀ ਹੈਗੀ, ਕਿਉਂਕਿ ਬਿਆਨ ਦੋ ਦੋ ਤਰ੍ਹਾਂ ਦੇ ਹੁੰਦੇ ਆ।
ਹਾਂ, ਆਹ ਥੋੜੇ ਦਿਨ ਪਹਿਲਾਂ ਮੈਂ ਜਿਹੜੇ ਇਹਨਾਂ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਮੈਂ ਬਿਆਨ ਸੁਣੀ ਜਾਂਦਾ ਸੀ ਵੀ ਉਹ ਕਹਿੰਦਾ ਵੀ ਸਾਨੂੰ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ ਚਾਹੀਦਾ।
ਰਾਜਾ ਵੜਿੰਗ, ਓਕੇ। ਤੇ ਹੈਗੇ ਹੀ ਆ ਹੁਣ ਤਾਂ ਯਾਰ, ਹਿੰਦੁਸਤਾਨ ਹੀ ਆ, ਭਾਰਤ ਵੀ ਆ।
ਹਾਂ ਹਨਾ, ਹਿੰਦੁਸਤਾਨ ਹੈਗਾ ਤੇ ਖਾਲਿਸਤਾਨ ਲਈ ਹਲੇ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਸੈਸ ਚੱਲਦਾ, ਕੀ ਹੋਣਾ ਹੈ ਹਨਾ, ਉਹ ਫਿਊਚਰ ਹੈ।
ਹੂੰ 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 ਹੂੰ
ਤੇ ਉਹ ਜਿਵੇਂ ਹਿੰਦੂ ਰਾਜ ਵਾਲੇ ਕਹੀ ਜਾਂਦੇ ਵੀ ਸਾਨੂੰ ਹਿੰਦੂ ਰਾਜ ਚਾਹੀਦਾ, ਇਸ ਤਰ੍ਹਾਂ ਖਾਲਿਸਤਾਨ ਵੀ ਕਹੀ ਜਾਂਦੇ ਸਾਨੂੰ, ਮੰਗ ਕਰਦਾ ਆਪਣੀ ਆਪਣੀ ਹਨਾ।
ਚਲੋ ਆਪੋ ਆਪਣੀ ਹਰੇਕ ਮੰਗ ਕਰਦਾ ਯਾਰ। ਹੂੰ
ਤਾਂ ਰਾਜਾ ਵੜਿੰਗ ਕਹਿੰਦਾ ਵੀ ਤੁਸੀਂ ਦੇਖ ਲਓ ਵੀ ਤੁਸੀਂ ਹਥਿਆਰਬੰਦ ਬੰਦਿਆਂ ਨੂੰ ਆਪਣੇ ਨਾਲ ਰੱਖਣਾ ਤੇ ਤੁਸੀਂ ਲੜਾਈ ਝਗੜੇ ਵਾਲੇ ਬੰਦਿਆਂ ਨੂੰ ਆਪਣੇ, ਮਤਲਬ ਮੈਨੂੰ ਇਹ ਲੱਗਿਆ ਵੀ ਉਹਦੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਬੰਦੇ ਸਿੱਖ ਹੈ ਇਨਡਾਇਰੈਕਟ ਵੇ ਨਾਲ ਵੀ ਉਹ ਹਥਿਆਰ ਰੱਖਦੇ ਆ, ਠੀਕ ਹੈ, ਉਹ ਲੜਾਈਆਂ ਝਗੜੇ ਕਰਦੇ ਆ।
ਹੂੰ
ਮੈਂ ਨਾ ਇੱਥੇ ਦੱਸਣਾ ਚਾਹੁੰਦਾ ਵੜਿੰਗ ਸਾਹਿਬ ਨੂੰ ਕਿ ਵੀ ਤੁਸੀਂ ਵੈਸੇ ਹੈਗੇ ਤਾਂ ਪੰਜਾਬ ਦੇ ਹੋ, ਪਰ ਤੁਸੀਂ ਕਦੀ ਇਹਨਾਂ ਦੀ ਹਿਸਟਰੀ ਪੜ੍ਹਿਓ ਕਿ ਕੀ ਹੈ
ਤੇ ਬੋਲੀ ਕਿਹਦੀ ਬੋਲਦੇ ਹੋ?
ਤੇ ਬੋਲੀ ਤੁਸੀਂ ਕਿਹਦੀ ਬੋਲਦੇ ਹੋ।
ਹੂੰ
ਇਹ ਤਾਂ ਮੇਰੇ ਖਿਆਲ ਨਹੀਂ ਮੈਨੂੰ ਦੱਸਣ ਦੀ ਲੋੜ ਵੀ ਉਹ ਹਨਾ ਕਿੱਥੇ ਤੱਕ ਪਹੁੰਚੇ ਹੋਇਆ ਬੰਦਾ ਉਹ। ਤੇ ਹੁਣ ਇਸ ਮੁੱਦੇ ਤੇ ਆ ਜਾਓ, ਉਹਨਾਂ ਦੇ ਐਲ ਓ ਪੀ ਸਾਹਿਬ ਕਹਿੰਦੇ ਵੀ ਅਸੀਂ ਤਾਂ ਕੁਛ ਕਿਹਾ ਹੀ ਨਹੀਂ,
ਠੀਕ ਹੈ ਗੱਲ।
ਮਤਲਬ ਸੁਰ ਨਹੀਂ ਮਿਲਦੇ ਇਹਨਾਂ ਦੇ ਵੀ ਅਸੀਂ ਕਿੰਨੇ ਕੀ ਬਿਆਨ ਦੇਣਾ।
ਉਹ ਤਾਂ ਐਂ ਕਹਿੰਦੇ ਵੀ ਅਸੀਂ ਜਿਹੜਾ ਅ, ਹਿੰਸਾ ਵੀ ਨਹੀਂ ਹੋਣ ਦਿੰਦੀ ਸਾਡੀ ਪਾਰਟੀ ਪੰਜਾਬ 'ਚ।
ਹਾਂ ਆਹੋ, ਉਹ ਵੀ ਬਾਜਵਾ ਸਾਹਿਬ ਕਹਿੰਦੇ ਹਨਾ ਵੀ ਜੇ ਕਦੇ ਵੀ ਹਿੰਦੁਸਤਾਨ 'ਚ ਸ਼ਾਂਤੀ ਪੈਦਾ ਹੋਈ ਹੈ ਜਾਂ ਪੰਜਾਬ 'ਚ ਤਾਂ ਉਹ ਅਸੀਂ ਕਰੀ ਹੈ।
ਹੂੰ ਤਾਂ ਅਸੀਂ- ਹੂੰ
ਤਾਂ ਮੈਨੂੰ ਲੱਗਦਾ ਵੀ ਮੇਰੇ ਨਾਲ ਸਾਰੇ ਜਿਹੜੇ ਆਪਣੇ ਭੈਣ ਭਰਾ ਜੁੜੇ ਨੇ ਉਹ ਇਸ ਚੀਜ਼ ਨਾਲ ਸਹਿਮਤ ਹੋਣਗੇ, ਚਾਹੇ ਉਹ ਚੁਰਾਸੀ ਦਾ ਦੌਰ ਹੋਵੇ, ਚਾਹੇ ਉਹ ਨੱਬੇ ਦਾ ਦੌਰ ਹੋਵੇ, ਚਾਹੇ ਉਹ ਤੋਂ ਪਹਿਲਾਂ ਦਾ ਹੋਵੇ, ਵੀ ਜਿਹੜੀ ਕਾਂਗਰਸ ਆ ਉਹਨੇ ਕਿੰਨੀ ਕੁ ਸ਼ਾਂਤੀ ਸਥਾਪਿਤ ਕਰੀ ਹੈ, ਕਿ ਕਿਵੇਂ ਕਾਂਗਰਸ ਪਾਰਟੀ ਨੇ ਸਾਡੇ ਸੀਨੇ ਜਿਹੜੇ ਆ ਬਲੂੰ ਧਰੇ ਸੀਗੇ
ਹੂੰ ਹੂੰ ਠੀਕ ਹੈ ਗੱਲ।
ਜਦੋਂ ਸਾਡੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਿਆ ਸੀਗਾ, ਵੀ ਉਹ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਇਹ ਗੱਲਾਂ ਕਹਿਣ ਦਾ ਹੱਕ ਆ।
ਅਟੈਕ ਕਰਵਾਇਆ ਸੀ। ਹੂੰ ਠੀਕ ਹੈ ਗੱਲ।
ਸੋ ਜੇ ਕਾਂਗਰਸ, ਮੈਨੂੰ ਇਹ ਲੱਗਦਾ ਵੀ ਕਾਂਗਰਸ ਪਾਰਟੀ ਦਾ ਵੀ ਕੋਈ ਐਡਾ ਵੱਡਾ ਵਜੂਦ ਨਹੀਂ ਹੈਗਾ, ਪਰ ਵਿੱਚ ਕਹਿ ਵੀ ਰਹੇ ਨੇ ਕਿ ਵੀ ਜਿਹੜੀ ਟੱਕਰ ਹੈ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੈਂਡੀਡੇਟ ਦੇ ਵਿੱਚ ਹੈ।
ਤੀਜੇ ਨੰਬਰ ਤੇ ਹੋਣ ਦੀ।
ਨਾ ਜਿੱਤਣ 'ਚ ਵੀ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਜਿੱਤ ਸਕਦਾ ਤੇ ਜਾਂ ਕਾਂਗਰਸ ਪਾਰਟੀ ਦਾ।
ਅੱਛਾ। ਹੂੰ।
ਤੇ ਬਾਕੀ ਹੁਣ ਉਹ ਤਰਨ ਤਾਰਨ ਵਾਲੇ ਮਾਝੇ ਵਾਲੇ ਦੱਸਣਗੇ ਵੀ
ਤੀਜੇ ਨੰਬਰ ਤੇ ਕੌਣ ਆਉਂਦਾ।
ਵੀ ਤੀਜੇ ਨੰਬਰ ਤੇ ਕੌਣ ਆਉਂਦਾ ਜਾਂ ਕੌਣ ਜਿੱਤਦਾ, ਹੈ ਨਾ।
ਠੀਕ ਹੈ ਗੱਲ।
ਸੋ ਮੈਨੂੰ ਲੱਗਦਾ ਨਹੀਂ ਵੀ ਕੋਈ, ਪਰ ਮੇਰੀ ਇਹ ਪਰਸਨਲ ਰਾਏ ਹੈ ਕਿ ਵੀ ਐਡਾ ਵੱਡਾ ਕੋਈ ਵਜੂਦ ਹੈ ਨਹੀਂਗਾ ਕਾਂਗਰਸ ਦਾ ਵੀ ਕਿ ਮਾਝੇ ਚੋਂ ਕੱਢ ਲਵੇ ਸੀਟ।
ਤਾਂ ਆਜ਼ਾਦ ਉਮੀਦਵਾਰ ਤਾਂ ਕਈ ਨੇ, ਪਰ ਜਿਹੜੇ ਦੋ ਆ ਗਏ ਉਹ ਮੇਨ ਆ ਗਏ।
ਜੀ।
ਤਾਂ ਇੱਕ ਦਾ ਜਿਹੜਾ ਮਤਲਬ ਕਸ਼ਮੀਰ ਸਿੰਘ ਸੋਹਲ ਦਾ ਮਤਲਬ ਜਿਹੜਾ ਭਾਣਜਾ ਡਾਕਟਰ ਕੋਮਲਪ੍ਰੀਤ ਸਿੰਘ ਐਡਵੋਕੇਟ, ਜੇ ਮੈਂ ਸਹੀ ਕਿਹਾ ਹੋਵੇ ਤਾਂ ਤਾਂ ਉਹਨੇ ਪਾਰਟੀ ਤੋਂ ਨਾਰਾਜ਼ ਹੋ ਕੇ ਆਜ਼ਾਦ ਮਤਲਬ ਚੋਣ ਲੜਨ ਦਾ ਫੈਸਲਾ ਲਿਆ, ਤਾਂ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਜੀ ਹਾਂਜੀ ਹਾਂਜੀ ਕੋਮਲਪ੍ਰੀਤ ਸਿੰਘ। ਹਾਂ, ਇਹਦੇ ਨਾਲ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਦਾ ਥੋੜ੍ਹੀ ਜਿਹੀ। ਜਿਸ ਤਰ੍ਹਾਂ ਤੁਸੀਂ ਕਿਹਾ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਕਸ਼ਮੀਰ ਸਿੰਘ ਸੋਹਲ ਨੇ, ਉਹਨਾਂ ਦਾ ਦੇਹਾਂਤ ਹੋਇਆ ਤਾਂ ਇਹ ਸੀਟ ਖਾਲੀ ਹੋਈ।
ਹੂੰ। ਖਾਲੀ ਹੋਈ।
ਹੁਣ ਇਹਨਾਂ ਇਸ ਪਰਿਵਾਰ 'ਚ ਇਹ ਸੁਣਿਆ ਜਾ ਰਿਹਾ ਵੀ ਇਹਨਾਂ 'ਚ ਰੋਸ ਹੈ ਵੀ ਸਾਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਗਿਆ।
ਠੀਕ ਹੈ ਗੱਲ।
ਆਮ ਆਦਮੀ ਪਾਰਟੀ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ ਵੀ ਸਾਡਾ ਵਿਧਾਇਕ ਸੀ, ਸਾਨੂੰ ਪੁੱਛਣਾ ਚਾਹੀਦਾ ਸੀ, ਵੀ ਚਾਹੇ ਅਸੀਂ ਇਹਨਾਂ ਨੂੰ ਕਹਿ ਦਿੰਦੇ ਵੀ ਤੁਸੀਂ ਜਿਹਨੂੰ ਮਰਜ਼ੀ ਇਲੈਕਸ਼ਨ ਲੜਵਾਓ।
ਚਲੋ ਗੁੱਸਾ ਤਾਂ ਹੁੰਦਾ ਹੀ ਆ। ਠੀਕ ਹੈ ਗੱਲ।
ਤਾਂ ਉਹਦੇ ਰੋਸ ਵਜੋਂ ਜਿਹੜੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ, ਇਹ ਕਹਿੰਦੇ ਉਹਨਾਂ ਦੇ ਪੀਏ ਵੀ ਰਹੇ ਆ ਤੇ ਜਿਹੜੇ ਕਸ਼ਮੀਰ ਸਿੰਘ ਸੋਹਲ ਨੇ, ਤੇ ਉਹਨਾਂ ਨਾਲ ਬਹੁਤ ਨਜ਼ਦੀਕੀ ਕੰਮ ਕਰਦੇ ਰਹੇ ਆ ਇਲਾਕੇ 'ਚ।
ਹੂੰ। ਅੱਛਾ। ਹੂੰ।
ਵੀ ਉਹਨਾਂ ਨੇ ਪਰਿਵਾਰ ਨੇ ਗੁੱਸੇ ਹੋ ਕੇ ਕਿਸੇ ਕੋਮਲਪ੍ਰੀਤ ਸਿੰਘ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ
ਚੋਣ ਲੜਨ ਦਾ ਫੈਸਲਾ ਲੈ ਲਿਆ।
ਫੈਸਲਾ ਲੈ ਲਿਆ।
ਠੀਕ ਹੈ।
ਤੇ ਇੱਥੇ ਮੈਨੂੰ ਇੱਕ ਫੈਕਟਰ ਇਹ ਵੀ ਲੱਗਦਾ ਵੀ ਹੋ ਸਕਦਾ ਇਹ ਬੰਦਾ ਥੋੜਾ ਬਹੁਤ ਨੁਕਸਾਨ ਕਰ ਦੇਵੇ, ਸੇਮ ਜਿਵੇਂ ਬਰਨਾਲੇ
ਅ ਗੁਰਦੀਪ ਸਿੰਘ ਬਾਠ ਨੇ ਜਿਹੜਾ ਨੁਕਸਾਨ ਕੀਤਾ ਗਾ, ਮੀਤ ਹੇਅਰ ਦਾ ਇੱਕ ਖਾਸਮ ਖਾਸ ਬੰਦਾ ਸੀਗਾ ਤੇ ਕਾਲਾ ਢਿੱਲੋਂ ਜੋ ਲਾਹਾ ਲੈ ਗਿਆ ਸੀ।
ਗੁਰਦੀਪ ਸਿੰਘ ਬਾਠ ਨੇ ਕਰਿਆ। ਹਾਂ, ਕੀਤਾ ਸੀਗਾ। ਹਾਂ, ਉਹ ਮੈਨੂੰ ਇਹ ਲੱਗਦਾ ਵੀ ਹੋ ਸਕਦਾ
ਠੀਕ ਹੈ ਗੱਲ। ਕੁਛ ਨਾ ਕੁਛ ਤਾਂ ਉਹ ਵੀ ਸਿੱਟੂ, ਕਿਉਂਕਿ ਦੂਜੇ ਪਾਸੇ ਜਿਹੜਾ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਦਾ ਸਿਮੀਲਰ ਬੰਦਾ ਲਾਇਆ ਨਾਮ ਦਾ, ਉਹ ਵੀ ਪੰਜ ਸੱਤ ਸੌ ਵੋਟ ਦਾ ਇੱਧਰ ਉੱਧਰ ਕਰਾਊਗਾ।
ਸਿੱਟੂ ਕੁਛ ਨਾ ਕੁਛ। ਹੂੰ ਹਾਂਜੀ ਹਾਂਜੀ ਜੀ, ਕਰੂਗਾ। ਉਹ ਮੈਨੂੰ ਇਹ ਲੱਗਦਾ ਹੁੰਦਾ ਵੀ ਹੁਣ ਮੈਨੂੰ ਪਤਾ ਨਹੀਂ ਵੀ ਕਿੰਨੀ ਕੁ ਸੱਚਾਈ ਹੈ, ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਕੋਈ ਵਿੱਚੋਂ ਹੀ ਚਾਲ ਖੇਡੀ ਜਾ ਰਹੀ ਹੈ ਵੀ ਸੇਮ ਨਾਮ ਦੇ ਬੰਦੇ ਨੂੰ ਟਿਕਟ ਦੇ ਕੇ, ਤੇ ਜਿਹੜਾ ਉਹ ਮਨਦੀਪ ਸਿੰਘ ਸਨੀ ਹੈ, ਸੰਦੀਪ ਸਿੰਘ ਭਰਾ ਜਿਹੜੇ ਤੁਹਾਨੂੰ ਉਹ ਸ਼ਿਵ ਸੈਨਾ ਵਾਲਾ ਆਗੂ ਜਿਹੜਾ ਜਿਨ੍ਹਾਂ ਨੇ ਸੋਧਾ ਲਾਇਆ ਸੀਗਾ, ਉਹ ਉਹਦਾ ਭਰਾ ਹੈ ਉਹ ਛੋਟਾ ਮਨਦੀਪ ਸਿੰਘ ਮਨੀ ਸਨੀ ਹੈ ਜਿਹੜਾ।
ਹੂੰ ਹੂੰ ਹੂੰ। ਹਾਂ, ਉਹ ਤਾਂ ਸਾਰੇ ਜਾਣਦੇ। ਹਾਂ,
ਤੇ ਮੈਨੂੰ ਲੱਗਦਾ ਵੀ ਉਹਦੇ ਉਹਦੇ ਕਰਕੇ ਉਹ ਬੰਦਾ ਜਿਹੜਾ ਜਾਂ ਖੜਾ ਕੀਤਾ ਗਿਆ ਜਾਂ ਉਹ ਖੜਾ ਹੋਇਆ ਉਹਦੇ ਨਾਮ ਵਰਗਾ ਕਿ ਲੋਕਾਂ ਨੂੰ ਭੁਲੇਖਾ ਪਵੇ।
ਉਹਦੇ ਵਰਗੇ ਨਾਮ ਵਾਲਾ। ਹਾਂ, ਚਲੋ ਮੇਰੇ ਵਰਗੇ ਦੀ ਜਿਹਦੀ ਨਿਗਾਹ ਜ਼ਿਆਦਾ ਘੱਟ ਹੁੰਦੀ ਹੈ, ਉਹ ਭੁਲੇਖੇ ਨਾਲ ਬਟਨ ਹੋਰ ਦੱਬ ਜਾਂਦਾ।
ਕਈ ਵਾਰੀ ਹਾਂ ਦੱਬ ਸਕਦੇ ਆ।
ਠੀਕ ਹੈ ਗੱਲ।
ਤੇ ਇਹ ਚੀਜ਼, ਤੇ ਜਿਹੜਾ ਦੂਜੀ ਆਪਾਂ ਗੱਲ ਕਰਦੇ ਸੀ ਕੋਮਲਪ੍ਰੀਤ ਸਿੰਘ ਦੀ, ਪਰ ਕਹਿੰਦੇ ਵੀ ਜਿਹੜੇ ਪੰਚਾਇਤੀ ਚੋਣਾਂ ਹੋਈਆਂ ਨਾ, ਉਹਦੀ ਵਜ੍ਹਾ ਕਰਕੇ ਇਸ ਬੰਦੇ ਦੇ ਕਾਫੀ ਜ਼ਿਆਦਾ ਐਲੀਗੇਸ਼ਨਸ ਵਗੈਰਾ ਹੈਗੇ ਆ ਉਸ ਇਲਾਕੇ 'ਚ।
ਹੂੰ। ਠੀਕ ਹੈ ਗੱਲ।
ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਕਿ ਵੀ ਇਹਨੇ ਜ਼ਬਰਦਸਤੀ ਕੀਤੀ ਜਾਂ ਆਪਣੇ ਪ੍ਰਸ਼ਾਸਨ ਦਾ ਫਾਇਦਾ ਉਠਾਇਆ, ਲਾਹਾ ਲਿਆ।
ਨਜਾਇਜ਼ ਲਾਹਾ ਲਿਆ। ਹੂੰ।
ਤਾਂ ਹੁਣ ਇਹ ਦੇਖਣਾ ਹੋਊਗਾ ਇਲੈਕਸ਼ਨ 'ਚ ਕਿ ਵੀ ਇਹ ਬੰਦੇ ਦੀ ਉਹ ਛਵੀ ਜਿਹੜੀ ਹੈ ਲੋਕ ਉਹਨੂੰ ਕਿਵੇਂ ਸਵੀਕਾਰ ਕਰਦੇ ਆ, ਲੋਕ ਇਹਨੂੰ ਵੋਟ ਮੰਨਦੇ ਆ, ਵੋਟ ਦਿੰਦੇ ਆ ਕਿ ਨਹੀਂ ਦਿੰਦੇ, ਤਾਂ ਇਹ ਇਲੈਕਸ਼ਨ 'ਚ ਦੇਖਣਾ ਹੋਊਗਾ।
ਠੀਕ ਹੈ ਗੱਲ।
ਇਹ ਵੀ ਇੱਕ ਜਿਹੜਾ ਕਹਿ ਦਈਏ ਆਪਾਂ ਵੀ ਡਿਸੀਜਨ ਮੇਕਿੰਗ ਫੈਕਟਰ ਹੋ ਸਕਦਾ ਵੀ ਕਿ ਕਿੱਧਰ ਨੂੰ ਪਲੜਾ ਹੋ ਸਕਦਾ, ਭਾਰੀ ਹੋ ਸਕਦਾ ਹੋ ਸਕਦਾ ਇਹ ਵੋਟਾਂ ਪਾੜ ਦੇਵੇ ਆਮ ਆਦਮੀ ਪਾਰਟੀ ਦੀਆਂ ਥੋੜ੍ਹੀਆਂ ਬਹੁਤੀਆਂ।
ਪਲੜਾ ਭਾਰੀ ਹੋ ਸਕਦਾ ਇੱਥੇ। ਤਾਂ ਜਿਹੜੀ ਹੁਣ ਮੌਜੂਦਾ ਪਾਵਰ 'ਚ ਸਰਕਾਰ ਹੈਗੀ, ਤਾਂ ਉਹਦਾ ਜਿਹੜਾ ਵਿਧਾਇਕ ਆ ਜਾਂ ਜਿਹੜਾ ਬੰਦਾ ਚੋਣ ਲੜ ਰਿਹਾ, ਤਾਂ ਹੁਣ ਉਹ ਟੱਕਰ ਦੇ ਰਿਹਾ ਪੂਰੀ।
ਹਾਂਜੀ,
ਤਾਂ ਉਹਦੀ ਗੱਲ ਕਰਨ ਲੱਗਿਆ, ਆਮ ਆਦਮੀ ਪਾਰਟੀ ਦਾ ਜਿਹੜਾ ਮੇਨ ਬੰਦਾ ਖੜਾਇਆ ਵਾ, ਉਹਦੇ ਬਾਰੇ ਹੁਣ ਤੁਸੀਂ ਸਾਰੀ ਚਾਨਣਾ ਆਪ ਹੀ ਪਾ ਦਿਓ।
ਮੇਰੇ ਖਿਆਲ ਹਰਮੀਤ ਸਿੰਘ ਸੰਧੂ ਹਨਾ, ਹਰਮੀਤ ਸਿੰਘ ਸੰਧੂ ਜਿਹੜੇ ਇਹ ਪਹਿਲਾਂ ਅਕਾਲੀ ਦਲ 'ਚ ਸੀਗੇ।
ਹਾਂਜੀ, ਹਾਂ, ਮੈਂ ਤੁਹਾਨੂੰ ਦੱਸਿਆ ਵੀ ਉਧਰੋਂ ਲੈ ਕੇ ਆਏ ਇਹਨਾਂ ਨੂੰ।
ਹਾਂ, ਇਹ ਅਕਾਲੀ ਦਲ 'ਚ ਸੀਗੇ। ਹੁਣ ਨਾ ਆਪਾਂ ਇੱਥੇ ਇੱਕ ਗੱਲ ਕਰਦੇ ਹਾਂ, ਆਪਾਂ ਤਾਂ ਇੱਥੇ ਹੀ ਸੀਗੇ ਹਨਾ ਜਦੋਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਹੋਏ, ਤਾਂ ਮੈਨੂੰ ਇਹ ਲੱਗਦਾ ਵੀ ਜਿੰਨੇ ਵੀ ਬੰਦੇ ਬਾਹਰ ਬੈਠੇ ਐਨ ਆਰ ਆਈ ਭੈਣ ਭਰਾ ਆਪਣੇ, ਉਹਨਾਂ ਨੇ ਨਾ ਦੋ ਹਜ਼ਾਰ ਬਾਈ 'ਚ ਬਹੁਤ ਜ਼ਿਆਦਾ ਸਪੋਰਟ ਕੀਤੀ ਸੀ ਇਹਨਾਂ ਨੂੰ।
ਹੂੰ।
ਅਸੀਂ ਵੀ ਖੁਦ ਬਹੁਤ ਸਪੋਰਟ ਕੀਤੀ, ਮੈਂ ਵੀ, ਮਤਲਬ ਅਸੀਂ ਕੱਟੜ ਅਕਾਲੀ ਹਾਂ।
ਮੈਂ ਵੀ ਭਾਜੀ ਚੱਕ ਕੇ ਕੈਮਰਾ ਜਿਹਦੇ ਐਮ ਐਲ ਏ ਜਿਹੜਾ ਮਤਲਬ ਆਮ ਆਦਮੀ ਪਾਰਟੀ ਦਾ ਸਾਡਾ ਸੀਗਾ, ਤਾਂ ਉਹਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਸੀ।
ਹਾਂ, ਤੁਸੀਂ ਇੰਡੀਆ ਸੀ ਉਦੋਂ?
ਮੈਂ ਪੰਜਾਬ ਹੀ ਸੀਗਾ।
ਓਕੇ ਓਕੇ।
ਹਾਂ,
ਤੇ ਮੈਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਇਨ-ਲਾਜ਼ ਫੈਮਿਲੀ, ਜਿੰਨੇ ਮੇਰੇ ਸਰਕਲ 'ਚ ਬੰਦੇ ਸੀ, ਮੈਂ ਉਹਨਾਂ ਨੂੰ ਜ਼ਬਰਦਸਤੀ ਵੋਟਾਂ ਪਵਾਈਆਂ।
ਕਹਿ ਕਹਿ ਕੇ ਐਂ ਲੱਗਦਾ ਸੀ ਵੀ ਸੋਨੇ ਦੀ ਚਿੜੀ ਮੁੜ ਆਈ, ਸਮਝ ਲਾ ਤੁਰ ਪਈ ਉਧਰੋਂ।
ਹਾਂ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਸਾਨੂੰ ਨਾ ਮਤਲਬ ਸੁਪਨੇ ਐਡੇ ਐਡੇ ਦਿਖਾਏ ਸੀਗੇ ਕਿ ਵੀ ਲੱਗਦਾ ਸੀ ਵੀ ਸ਼ਾਇਦ ਸਾਡੀ ਜੂਨ ਸੁਧਰ ਜੂਗੀ ਪੰਜਾਬ ਦੀ, ਹਨਾ।
ਹੂੰ। ਸੁਧਰ ਜੂ, ਪਰ ਬੰਦਾ ਕਮੇਡੀਅਨ ਪੂਰਾ ਸੀ,
ਕਿਉਂਕਿ ਚਲੋ ਉਹ ਜਿਵੇਂ ਵੀ ਹਨਾ ਬੰਦਾ ਖੇਡ ਗਿਆ, ਤੇ ਕਿਉਂਕਿ ਅਸੀਂ ਰਵਾਇਤੀ ਪਾਰਟੀਆਂ ਤੋਂ ਨਾ ਮਤਲਬ ਪੰਜਾਬ ਜਿਹੜਾ ਬਹੁਤ ਜ਼ਿਆਦਾ ਦੁਖੀ ਹੋ ਚੁੱਕਿਆ ਸੀਗਾ।
ਖੇਡ ਗਿਆ। ਹੂੰ
ਇਹ ਫਰੈਂਡਲੀ ਮੈਚ ਖੇਡੀ ਜਾਂਦੇ ਸੀ, ਕਦੀ ਉਹ ਹਾਰ ਗਿਆ, ਕਦੀ ਉਹ ਹਾਰ ਗਿਆ, ਕਦੀ ਉਹ ਹਾਰ ਗਿਆ ਨਾ, ਇੱਦਾਂ ਚੱਲੀ ਜਾਂਦਾ ਸੀ। ਤਾਂ ਭਗਵੰਤ ਮਾਨ ਉਦੋਂ ਕਹਿੰਦੇ ਸੀ ਵੀ ਅਸੀਂ ਨਾ ਜਿਹੜੀਆਂ ਦੂਜੀਆਂ ਪਾਰਟੀਆਂ ਦੀ ਰਹਿੰਦ ਖੂੰਹਦ ਹੈ ਉਹ ਅਸੀਂ ਆਪਣੀ ਪਾਰਟੀ 'ਚ ਨਹੀਂ ਵਾੜਨੀ।
ਹੂੰ ਤੇ ਇੱਥੇ ਮੈਂ ਇੱਕ ਗੱਲ ਐਡ ਕਰਦਾ, ਜਿਹੜਾ ਗੋਲਡੀ ਹੈਗਾ ਅਹ ਧੂਰੀ ਵਾਲਾ, ਉਹਨੇ ਕਿਹਾ ਸੀ ਵੋਟਾਂ ਹਾਰਨ ਤੋਂ, ਚੋਣ ਹਾਰਨ ਤੋਂ ਬਾਅਦ, ਕਹਿੰਦਾ ਵੀ ਕੁਝ ਬੰਦੇ ਹੁੰਦੇ ਆ ਕਿ ਉਹ ਸਾਰੀਆਂ ਪਾਰਟੀਆਂ 'ਚ ਉਵੇਂ ਹੀ ਉੱਡਦੇ ਫਿਰਦੇ ਰਹਿੰਦੇ ਆ, ਉਹਨਾਂ ਤੋਂ ਬਚਿਓ, ਵੀ ਉਹਨਾਂ ਦੀ ਭੇਟ ਚੜ ਗਈ।
ਜੀ। ਹਾਂਜੀ ਹਾਂਜੀ। ਧੂਰੀ ਵਾਲਾ। ਹਾਂ, ਉਵੇਂ ਹੀ ਉੱਡਦੇ ਫਿਰਦੇ। ਹਾਂ, ਉਹਨਾਂ ਤੋਂ ਵਧੀਆ ਚੜ੍ਹ ਗਏ।
ਹੂੰ
ਤੇ ਹੁਣ ਇਹਨਾਂ ਨੇ ਮਤਲਬ ਚਾਹੇ ਉਹ ਬਰਨਾਲੇ ਵਾਲੀ ਲਾ ਲਓ, ਚਾਹੇ ਮੇਰੇ ਖਿਆਲ ਲੁਧਿਆਣੇ, ਕਿ ਮੈਂ ਜੇ ਸਹੀ ਬੋਲ ਰਿਹਾ ਲੁਧਿਆਣੇ ਕਿ ਜਲੰਧਰ, ਜਿੱਥੋਂ ਰਿੰਕੂ ਸਿੰਘ ਜਿੱਤਿਆ ਸੀਗਾ,
ਹੂੰ ਜਲੰਧਰ ਸੀ ਮੈਨੂੰ ਲੱਗਦਾ, ਜਿੱਥੇ ਉਹ ਬੀਜਾਂ ਵਾਲੇ ਬੰਦੇ ਵੀ ਆਏ ਸੀ ਦੋ ਜਣੇ।
ਜਲੰਧਰ ਸੀ ਸ਼ਾਇਦ। ਹਾਂ, ਉਹੀ ਉਹੀ ਉਹੀ। ਤੇ ਚਾਹੇ ਹੁਣ ਆਹ ਤਰਨ ਤਾਰਨ ਵਾਲੀ ਲਾ ਲਓ ਹਨਾ, ਇਹਨਾਂ ਨੇ ਮਤਲਬ ਦੂਜੀ ਪਾਰਟੀਆਂ 'ਚੋਂ ਬੰਦੇ ਲਿਆ ਕੇ ਖੜੇ ਕਰਤੇ, ਜਦ ਕਿ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਆਮ
ਹਾਂ। ਹੂੰ ਦਰੀਆਂ ਝਾੜਨ ਵਾਲੇ।
ਪਿੰਡਾਂ ਦੇ ਮੁੰਡਿਆਂ ਨੂੰ M L A, M P, Rajya Sabha ਦੀਆਂ ਸੀਟਾਂ ਜਿਹੜੀਆਂ ਦੇਵਾਂਗੇ।
ਹੂੰ ਦੇਵਾਂਗੇ। ਹੁਣ ਉਹ ਹਰਭਜਨ ਹਰਭਜਨ ਸਿੰਘ ਵਰਗੇ ਲਈ ਫਿਰਦੇ ਜਿਹੜੀਆਂ ਸੀਟਾਂ। ਠੀਕ
ਹਾਂ, ਜਿੰਨੇ ਵੀ ਇੰਡਸਟਰੀਅਲਿਸਟ ਆ ਜਾਂ ਤਕੜੇ ਬੰਦੇ ਆ, ਉਹਨਾਂ ਕੋਲ ਸੀਟਾਂ ਇਹਨਾਂ ਦੀਆਂ ਰਾਜ ਸਭਾ ਦੀਆਂ।
ਠੀਕ ਹੈਗਾ, ਠੀਕ ਹੈਗਾ।
ਤਾਂ ਮੈਨੂੰ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਮੇਰੇ ਵਾਂਗੂ ਸਾਰੇ ਬੰਦੇ ਨਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜ਼ਰੂਰ ਹਤਾਸ਼ ਹੋਣਗੇ।
ਤੇ ਜਿਹੜਾ ਇੱਕ ਵੱਡਾ ਪੁਲਿਸ ਅਫਸਰ ਹੈਗਾ ਉਹ ਫੜਿਆ ਗਿਆ, ਉਹ ਉਹ ਵੀ ਇਹਨਾਂ ਨੂੰ ਅੱਜ ਕੱਲ੍ਹ ਥੋੜਾ ਜਿਹਾ ਤਾਂ ਕੁਛ ਨਾ ਕੁਛ ਦੇਊਗਾ ਤਾਂ ਨੇ।
ਉਹ ਉਹਦਾ ਬਹੁਤ ਵੱਡਾ ਫੈਕਟਰ ਪਊਗਾ, ਬਹੁਤ ਵੱਡਾ ਫੈਕਟਰ ਇਸ ਇਲੈਕਸ਼ਨ 'ਚ ਹੋਊਗਾ ਕਿ ਵੀ ਇੱਕ ਬਹੁਤ ਵੱਡੀ ਆਈ ਜੀ ਰੈਂਕ ਦਾ ਬੰਦਾ ਤੇ ਕਰਪਸ਼ਨ ਦੇ ਬਹੁਤ ਵੱਡੇ ਕੇਸ 'ਚ ਫਸੇ ਫਸ ਗਿਆ।
ਹੂੰ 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 ਹਾਂ ਬਿਲਕੁਲ।
ਤਕਰੀਬਨ ਸੱਤ ਅੱਠ ਕਰੋੜ ਕੈਸ਼,
ਬੱਠਲ ਕਸੋਨੇ ਦਾ ਬੱਠਲ ਤਾਂ ਮੰਨ ਹੀ ਲਓ।
ਸੋਨੇ ਬੱਠਲ ਕਹਿ ਸਕਦੇ ਹਾਂ ਨਾ, ਦੋ ਢਾਈ ਕਿੱਲੋ ਮਤਲਬ, ਤੇ ਇੰਪੋਰਟਡ ਵਿਸਕੀਆਂ, ਮਤਲਬ ਪਤਾ ਨਹੀਂ ਕੀ ਕੀ ਹਨਾ।
ਹਾਂ ਹਾਂ
ਉਹਦੇ ਤੇ ਜਿਹੜੇ ਆਪਣੇ ਐਮ ਐਲ ਏ ਸੀਗੇ ਕੁੰਵਰ ਪ੍ਰਤਾਪ,
ਕੁੰਵਰ ਵਿਜੇ ਪ੍ਰਤਾਪ, ਹਾਂ,
ਜਿਨ੍ਹਾਂ ਦੀ ਕਿ ਮੈਨੂੰ ਨਹੀਂ ਲੱਗਦਾ ਵੀ ਉਹਦੀ ਉਹਨਾਂ ਦੀ ਇਮਾਨਦਾਰੀ ਦੀ ਕੋਈ ਬੰਦਾ ਸ਼ੱਕ
ਉਹਦੀ ਛਵੀ ਤੇ ਸ਼ੱਕ ਨਹੀਂ ਕਰ ਰਿਹਾ ਹਾਲੇ ਤੱਕ ਕੋਈ ਵੀ ਵੈਸੇ।
ਕਰ ਨਹੀਂ ਸਕਦਾ ਕੋਈ, ਕਿਉਂਕਿ ਹਾਂ ਉਹ ਬੰਦਾ ਬਹੁਤ ਜ਼ਿਆਦਾ ਇਮਾਨਦਾਰ ਹੈ, ਕੱਟੜ ਇਮਾਨਦਾਰ ਹੈ।
ਹਾਂ, ਬੰਦੇ ਨੇ ਐਡਾ ਵੱਡਾ ਰੁਤਬਾ ਵੀ ਛੱਡ ਕੇ ਆਇਆ। ਹੂੰ
ਉਹ ਬੰਦਾ ਕਹਿੰਦਾ ਵੀ ਇਹ ਤਾਂ ਇੱਕ ਹੈ,
ਹੂੰ
ਇਹ ਕਹਿੰਦਾ ਇਹ ਤੋਂ ਵੱਧ ਪੈਸੇ ਵਾਲੇ ਬਹੁਤ ਨੇ
ਠੀਕ ਹੈ ਗੱਲ।
ਤੇ ਬਹੁਤ ਫੜੇ ਜਾ ਸਕਦੇ ਆ ਲੀਡਰ ਵੀ ਤੇ ਵੱਡੇ ਵੱਡੇ ਪੁਲਿਸ ਅਫਸਰ ਵੀ।
ਹੂੰ
ਚਲੋ ਆਪਾਂ ਜ਼ਿਆਦਾ ਅੱਗੇ ਨਹੀਂ ਜਾਂਦੇ, ਫਿਰ ਆਪਣਾ ਮੁੱਦਾ ਚਲੇ ਜਾਂਦਾ।
ਕਿਉਂਕਿ ਆਪਣੇ ਕਹੇ ਤੋਂ ਕਿਹੜਾ ਲੀਡਰ ਕੋਈ ਫੜਿਆ ਜਾਵੇ।
ਹਾਂ, ਤੇ ਇਹ ਬੰਦਾ ਜਿਹੜਾ ਹਰਮੀਤ ਸਿੰਘ ਸੰਧੂ ਹੈ, ਅਕਾਲੀ ਦਲ ਦਾ ਉਮੀਦਵਾਰ ਸੀ, ਇਹਨਾਂ ਨੇ ਲਿਆ ਕੇ, ਹੁਣ ਮੈਨੂੰ ਸਮਝ ਨਹੀਂ ਹੈਗੀ ਵੀ ਭਗਵੰਤ ਮਾਨ ਸਾਹਿਬ ਨੇ ਕਿਹੜੀ ਵਾਸ਼ਿੰਗ ਮਸ਼ੀਨ ਲਾਈ ਹੋਈ ਸੀ
ਹੂੰ ਹੂੰ ਕਲੀਨ ਚਿੱਟ ਦੇ ਦਿੱਤੀ।
ਵੀ ਜਿਹਦੇ ਵਿੱਚ ਦੀ ਕੱਢਿਆ, ਜਿਹਨੂੰ ਇਹ ਕਹਿੰਦੇ ਸੀ ਵੀ ਇਹ ਚਿੱਟਾ ਵੇਚਦਾ ਹੈ, ਇਹ ਚਿੱਟੇ ਵੇਚਣ 'ਚ ਸ਼ਾਮਿਲ ਹੈ, ਇਹਨੇ ਨਸ਼ਾ ਇਹ ਕਰਤਾ ਉਹ ਕਰਤਾ, ਉਹਨੂੰ ਮਸ਼ੀਨ 'ਚੋਂ ਕੱਢਿਆ ਤੇ ਜਮਾਂ ਇਮਾਨਦਾਰ ਸਾਫ ਸੁਥਰਾ ਬਣਾ ਕੇ ਲੋਕਾਂ ਦੇ ਸਾਹਮਣੇ ਲਿਆ ਕੇ ਖੜਾ ਕਰਤਾ।
ਹੂੰ ਜਦੋਂ ਜਦੋਂ ਕੋਈ ਪਾਰਟੀ ਨਿਘਾਰ ਵੱਲ ਨੂੰ ਜਾਂਦੀ ਹੈ ਤਾਂ ਉਵੇਂ ਅੱਗੇ ਸੁਖਬੀਰ ਬਾਦਲ ਵੀ ਹੀਰੇ ਲੱਭ ਲੱਭ ਲਿਆਉਂਦਾ ਸੀ। ਹੂੰ ਅੱਗੇ ਉਦੋਂ ਵੀ ਉਹ ਵੀ ਕਹਿੰਦਾ ਹੁੰਦਾ ਨਾ ਵੀ ਹੀਰਾ ਲੱਭ ਕੇ ਲਿਆਂਦਾ ਉਧਰੋਂ, ਤਾਂ ਹੁਣ ਇਹ ਵੀ ਹੀਰੇ ਲੱਭਣ ਲੱਗ ਗਏ।
ਹਾਂ, ਇਹ ਵੀ ਹੋ ਸਕਦਾ। ਹਾਂ ਹਾਂ, ਇਹ ਵੀ ਹੀਰੇ ਲੱਭਣ ਲੱਗ ਗਏ।
ਤਾਂ ਕਿਤੇ ਨਾ ਕਿਤੇ।
ਇਹ ਚੀਜ਼ ਦਾ ਬਹੁਤ ਵੱਡਾ ਮੈਨੂੰ ਲੱਗਦਾ, ਪਰ ਹਾਂ ਇੱਕ ਗੱਲ ਇੱਥੇ ਮੈਂ ਜ਼ਰੂਰ ਐਡ ਕਰਨਾ ਚਾਹੂੰਗਾ, ਇਹ ਹਿਸਟਰੀ ਰਹੀ ਹੈ ਪੰਜਾਬ ਦੀ ਕਿ ਸੱਤਾ ਧਿਰ ਦੇ ਹਾਰਨ ਦੇ ਚਾਂਸ ਨਾ ਜਿਹੜੇ ਉਹ ਜ਼ੀਰੋ ਹੁੰਦੇ ਆ।
ਹੂੰ ਹੂੰ ਠੀਕ ਹੈ ਗੱਲ। ਉਹਨਾਂ ਕੋਲ ਸਾਰੇ ਐਮਐਲਏ ਲਾਉਂਦੇ ਆ ਨਾ ਉੱਥੇ ਉਹ।
ਨਹੀਂ, ਉਹਦਾ ਉਹਦੇ ਬੜੇ ਵੱਡੇ ਫੈਕਟਰ ਹੁੰਦੇ ਆ ਉਹ ਚੀਜ਼ ਦੇ, ਕਿਉਂਕਿ ਇੱਕ ਤਾਂ ਉਹ ਪਾਵਰ 'ਚ ਹੁੰਦੇ ਆ ਜਿਹੜੀ ਸੱਤਾ ਧਿਰ, ਉਹ ਚਾਹੇ ਤੁਸੀਂ ਕੈਪਟਨ ਅਮਰਿੰਦਰ ਦੀ ਵੇਲੇ ਦੀ ਸਰਕਾਰ ਲਾ ਲਓ, ਚਾਹੇ ਪ੍ਰਕਾਸ਼ ਬਾਦਲ ਵੇਲੇ ਦੀ, ਜਿੰਨਾ ਚਿਰ ਇਹਨਾਂ ਨੇ ਸਰਕਾਰ ਚਲਾਈ ਹੈ, ਮਤਲਬ ਮੈਨੂੰ ਨਹੀਂ ਲੱਗਦਾ ਵੀ ਕਦੀ ਇਹਨਾਂ ਨੇ ਆਪਦੀ ਜਿਮਨੀ ਚੋਣ ਹਾਰੀ ਹੈ।
ਹੂੰ ਹੂੰ ਤਾਂ ਉਹਦੇ ਇੱਕ ਮੇਨ ਰੀਜਨ ਇਹ ਵੀ ਹੁੰਦਾ, ਜਿਹੜੇ ਪੜ੍ਹੇ ਲਿਖੇ ਲੋਕ, ਅਗਲਾ ਕਹਿੰਦਾ ਯਾਰ ਜੇ ਦੂਜੇ ਨੂੰ ਜਿਤਾ ਵੀ ਦੇਵਾਂਗੇ ਤਾਂ ਆਪਣੇ ਕੰਮ ਨਹੀਂ ਹੋਣੇ।
ਇਹ ਵੀ ਇੱਕ ਫੈਕਟਰ ਕਹਿ ਸਕਦੇ ਹਾਂ, ਪਰ ਜਿਹੜਾ ਸਭ ਤੋਂ ਵੱਡਾ ਫੈਕਟਰ ਰੋਲ ਪਲੇ ਕਰਦਾ ਉਹ ਹੈਗਾ ਜੰਤਰ ਮੰਤਰ।
ਹੂੰ ਹੂੰ
ਮਤਲਬ ਜਿਹੜਾ ਜੰਤਰ ਤੰਤਰ ਹੈ ਨਾ ਸਾਰਾ, ਉਹ ਮੌਕੇ ਦੀ ਸਰਕਾਰ ਕੋਲੇ ਹੁੰਦਾ
ਹੂੰ ਓਕੇ,
ਤੇ ਉਹ ਬਹੁਤ ਵੱਡਾ ਰੋਲ ਪਲੇ ਕਰਦਾ ਜਿਮਨੀ ਚੋਣ 'ਚ ਉਸ ਸੱਤਾਧਾਰੀ ਕੈਂਡੀਡੇਟ ਨੂੰ ਹਰਾਉਣ ਦੇ ਵਿੱਚ ਜਾਂ ਉਹ ਸੌਰੀ ਜਿਤਾਉਣ 'ਚ।
ਜਿਤਾਉਣ ਚ। ਠੀਕ ਹੈ ਗੱਲ।
ਤੇ ਮੈਨੂੰ ਲੱਗਦਾ ਵੀ ਇਹ ਵੀ ਇੱਕ ਬਹੁਤ ਵੱਡਾ ਫੈਕਟਰ ਜਿਹੜਾ ਪਊਗਾ, ਤਾਂ ਹੀ ਕਾਫੀ ਜ਼ੋਰ ਵੀ ਹੈ ਆਮ ਆਦਮੀ ਪਾਰਟੀ ਦਾ ਉੱਥੇ ਵੀ, ਜਿਵੇਂ ਆਪਾਂ ਰੋਡ ਸ਼ੋਅ ਦੇਖਦੇ ਹਾਂ ਜਾਂ ਹੁਣ ਇੰਟਰਨਲ ਗੱਲ ਕੀ ਹੈ ਉਹ ਨਹੀਂ ਮੈਨੂੰ ਪਤਾ, ਪਰ ਮੈਨੂੰ ਲੱਗਦਾ ਵੀ ਜਿੱਤ ਸਕਦੀ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਜਿਹੜਾ ਕੈਂਡੀਡੇਟ ਹੈ। ਉਹਦਾ ਰੀਜ਼ਨ ਕੀ ਹੈ ਵੀ ਉਹ ਬਾਹਰੋਂ ਲਿਆਏ ਨੇ ਜਾਂ ਕਿੱਥੋਂ ਲਿਆਏ ਨੇ, ਇਹ ਮੈਟਰ ਮੈਨੂੰ ਨਹੀਂ ਲੱਗਦਾ ਵੀ ਉਹ।
ਉਹ ਮੰਨ ਲਓ ਸੌ ਤਾਂ ਉਹਨਾਂ ਦੇ ਐਮਐਲਏ, ਜੇ ਹਜ਼ਾਰ ਹਜ਼ਾਰ ਬੰਦਾ ਵੀ ਲਿਆਉਣ ਤਾਂ ਲੱਖ ਬੰਦੇ ਦਾ ਤਾਂ ਵੈਸੇ ਰੋਡ ਸ਼ੋਅ ਹੋ ਜਾਂਦਾ, ਤਾਂ ਪ੍ਰਭਾਵ ਨਾਲ ਹਵਾ ਨਾਲ ਹਵਾ ਬਦਲੀ ਜਾਂਦੀ ਹੈ।
ਹਾਂ ਹਾਂ ਹਾਂ, ਇਹ ਹੋ ਜਾਂਦਾ, ਬਦਲ ਜਾਂਦੀ ਹੈ।
ਠੀਕ ਹੈ।
ਤੇ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਉੱਥੋਂ।
ਤੇ ਹੁਣ ਲਾਸਟ ਤੇ ਆਪਾਂ ਉੱਥੋਂ ਦਾ ਜਿਹੜਾ ਸਾਰੀਆਂ ਮਤਲਬ ਸਿੱਖ ਜਥੇਬੰਦੀਆਂ ਵੱਲੋਂ, ਸਿਮਰਨਜੀਤ ਮਾਨ ਵੱਲੋਂ ਤੇ ਅੰਮ੍ਰਿਤਪਾਲ ਸਿੰਘ ਖਾਲਸੇ ਦੇ ਪਿਤਾ ਵੱਲੋਂ, ਸਾਰਿਆਂ ਨੇ ਮਤਲਬ ਇੱਕ ਸਾਂਝੇ ਤੌਰ ਤੇ ਇੱਕ ਕੈਂਡੀਡੇਟ ਦਿੱਤਾ।
ਜੀ। ਜੀ। ਹੂੰ।
ਤਾਂ ਉਹਦੇ ਬਾਰੇ ਜਾਣੀ ਕਿ ਜਿਹੜਾ ਸਾਰਿਆਂ ਤੋਂ ਜਿਹੜਾ ਸਾਰਿਆਂ ਦਾ ਭੁਚਾਲ ਪਾਈ ਫਿਰਦਾ, ਠੀਕ ਹੈ।
ਹਾਂ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਬਈ।
ਤੇ
ਮਨਦੀਪ ਸਿੰਘ ਹਨਾ, ਮਨਦੀਪ ਸਿੰਘ ਸਨੀ ਸ਼ਾਇਦ, ਕਿਉਂਕਿ ਉਹ ਸੰਦੀਪ ਸਿੰਘ ਸਨੀ ਦੇ ਛੋਟੇ ਭਰਾ ਨੇ।
ਹੂੰ ਤਾਂ ਉਰਫ ਦੇ ਹਿਸਾਬ ਨਾਲ ਥੋੜਾ ਜਿਹਾ ਇਜ਼ਾਫਾ ਉਹਨੂੰ ਦੇਣਾ ਪੈਂਦਾ ਗਾ।
ਹਾਂ,
ਹੂੰ
ਇਹ ਮੈਂ ਨਾ ਥੋੜੀਆਂ ਮਤਲਬ ਮੈਂ ਦੇਖ ਰਿਹਾ ਸੋਸ਼ਲ ਮੀਡੀਆ, ਮਤਲਬ ਇਹ ਬੰਦੇ ਦੀ ਬਹੁਤ ਜ਼ਿਆਦਾ ਹਵਾ ਹੈ ਮਾਝੇ 'ਚ ਇਸ ਟਾਈਮ ਤੇ।
ਹੂੰ ਹੂੰ ਹੈਗੀ ਆ।
ਮਤਲਬ ਇਹ ਪਤਾ ਨਹੀਂ ਵੀ ਲੋਕ ਵੋਟ ਓਨੇ ਪਾਉਣਗੇ ਕਿ ਨਹੀਂ ਪਾਉਣਗੇ, ਮਤਲਬ ਮੈਨੂੰ ਤਾਂ ਲੱਗਦਾ ਪਾਉਣੀ ਚਾਹੀਦੀ ਹੈ।
ਜਿਵੇਂ ਮਤਲਬ ਸੋਸ਼ਲ ਮੀਡੀਆ ਤੇ ਉਹ ਲਿਖਿਆ ਹੁੰਦਾ ਕਮੈਂਟਾਂ 'ਚ, ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ, ਉੱਥੇ ਤਾਂ ਐਂ ਲੱਗਦਾ ਹੁੰਦਾ ਵੀ
ਹਾਂ ਹਾਂ, ਮੈਂ ਮਨਦੀਪ ਸਿੰਘ ਦਾ ਇੰਟਰਵਿਊ ਸੁਣਦਾ ਸੀ, ਉਹ ਬਾਈ ਕਹਿੰਦਾ ਵੀ ਜਦੋਂ ਅਸੀਂ ਕਿਸੇ ਦੇ ਘਰੇ ਜਾਂਦੇ ਜਾਂ ਪਿੰਡਾਂ ਜਾਂਦੇ ਹਾਂ, ਉਹ ਕਹਿੰਦੇ ਵੀ ਦੇਖ ਹੱਥ ਜੋੜ ਕੇ ਮਿਲਦੇ ਆ ਸਾਨੂੰ, ਸਾਨੂੰ ਕਹਿੰਦੇ ਵੀ ਤੁਸੀਂ ਘਰੇ ਬਹਿ ਜਾਓ, ਤੁਹਾਡੀ ਕੁਰਬਾਨੀ ਜਿਹੜੀ ਪੰਥ ਲਈ ਬਹੁਤ ਵੱਡੀ ਹੈ।
ਹੂੰ ਹੂੰ ਠੀਕ ਹੈ ਗੱਲ।
ਸ਼ਾਇਦ ਤੁਹਾਨੂੰ ਯਾਦ ਹੋਊਗਾ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਸੰਦੀਪ ਸਿੰਘ ਸਨੀ ਜਿਨ੍ਹਾਂ ਨੇ ਸੋਧਾ ਲਾਇਆ ਸੀ, ਕਿਉਂਕਿ ਉਹ ਬੰਦਾ ਬਹੁਤ ਜ਼ਿਆਦਾ ਗਲਤ ਬੋਲਦਾ ਸੀਗਾ,
ਸੂਰੀ ਹੂੰ ਕਿਉਂਕਿ ਉਹ ਸਿੱਖ ਤੇ ਹਿੰਦੂ ਵਾਲੇ ਮਸਲੇ ਖੜੇ ਕਰਦਾ ਸੀ, ਤਾਂ ਉਹ ਚਾਹੇ ਨਹੀਂ ਆਪਾਂ ਕਹਿ ਦਈਏ ਕਿ ਹਿੰਦੂ ਮਾਰਿਆ।
ਖੜੇ ਕਰਦਾ ਸੀ। ਨਾ ਨਾ, ਉਹ ਇੱਕ ਹਿੰਦੂ ਨਹੀਂ, ਮਤਲਬ ਇਹ ਅਸੀਂ ਸਾਰੇ ਇਕੱਠੇ ਰਹੇ ਹਾਂ। ਹੁਣ ਮੈਂ ਪੜ੍ਹਿਆ, ਚਾਹੇ ਉਹ ਕਾਲਜ ਹੈ ਚਾਹੇ ਯੂਨੀਵਰਸਿਟੀ ਹੈ, ਮੇਰੀ ਯਾਰੀ ਦੋਸਤੀ ਹਮੇਸ਼ਾ ਹਿੰਦੂ ਦੇ ਮੁੰਡਿਆਂ ਨਾਲ ਰਹੀ ਹੈ।
ਠੀਕ ਹੈ ਗੱਲ। ਆਪਾਂ ਸਾਰੇ ਹੀ ਉਵੇਂ ਮਤਲਬ ਸੈਲੀਬ੍ਰੇਟ ਵੀ ਇਕੱਠੇ ਕਰਦੇ, ਮੈਂ ਤਾਂ ਆਪ ਮੰਦਿਰ ਜਾਂਦਾ ਰਹਿੰਦਾ।
ਹਾਂ, ਮਤਲਬ ਹਾਂ, ਇੱਕ ਸਿੱਖ ਜਾਂ ਇੱਕ ਹਿੰਦੂ ਸਾਰੀ ਕਮਿਊਨਿਟੀ ਨਹੀਂ ਹੁੰਦੀ ਉਹ।
ਹੂੰ
ਹੁਣ ਜੇ ਕਹਦੇ ਵੀ ਸੂਰੀ ਮਾਰਦਾ ਤਾਂ ਸਾਰੀ ਕਮਿਊਨਿਟੀ ਗਲਤ ਹੈ, ਨਹੀਂ, ਇਹ ਗਲਤ ਹੋ ਜਾਊਗਾ ਕੰਮ।
ਤਾਂ ਉਹ ਐਂ ਗਾਲਾਂ ਵੀ ਕੱਢਦਾ ਸੀ ਨਾ ਕਿਤੇ ਨਾ ਕਿਤੇ।
ਹਾਂ, ਮਤਲਬ ਆਪਾਂ ਕੈਮਰੇ ਸਾਹਮਣੇ ਨਹੀਂ ਬੋਲ ਸਕਦੇ ਉਹ ਕੀ ਕੀ ਬੋਲਦਾ ਸਾਡੀਆਂ ਧੀਆਂ ਭੈਣਾਂ ਨੂੰ, ਤੇ ਉਹ ਬਹੁਤ ਮਤਲਬ ਭੈੜਾ ਬੋਲਦਾ ਸੀ।
ਬਹੁਤ ਹਾਂ, ਉਹ ਬੋਲ ਦਿੰਦਾ ਸੀ। ਹੂੰ
ਤੇ ਉਹਨਾਂ ਦਾ ਸੋਧਾ ਜਿਹੜਾ ਸੰਦੀਪ ਸਿੰਘ ਸਨੀ ਨੇ ਲਾਇਆ ਸੀ, ਕਹਿੰਦੇ ਉੱਥੇ ਮਾਝੇ ਦੇ ਲੋਕ ਇਹ ਕਹਿੰਦੇ ਆ ਵੀ ਹੁਣ ਉਹਨਾਂ ਨੇ ਤਾਂ ਪੰਥ ਲਈ ਜੋ ਕਰਨਾ ਸੀ ਕਰਤਾ, ਹੁਣ ਸਾਡੀ ਜ਼ਿੰਮੇਵਾਰੀ ਹੈ।
ਹੁਣ ਸਾਡੀ ਜ਼ਿੰਮੇਵਾਰੀ ਰਹੀ। ਹੂੰ
ਤੇ ਮੈਨੂੰ ਲੱਗਦਾ ਵੀ ਜਿੱਥੋਂ ਤੱਕ ਹਵਾ ਆਪਾਂ ਜਾਂ ਦੋ ਚਾਰ ਬੰਦਿਆਂ ਨਾਲ ਆਪਾਂ ਗੱਲ ਕਰੀਏ ਆਪਣੇ ਸਰਕਲ ਚੋਂ, ਵੀ ਪੂਰੀ ਹਵਾ ਇਸ ਟਾਈਮ ਤੇ ਮਨਦੀਪ ਸਿੰਘ ਦੀ, ਵੀ ਉਹ ਜਿਹੜੀ ਇਹ ਜਿਮਨੀ ਚੋਣ ਹੈ ਵੀ ਉਹ ਜਿੱਤ ਸਕਦੇ ਆ।
ਹੂੰ ਹਾਂ
ਦੂਜੀ ਗੱਲ ਫੈਕਟਰ ਕੀ ਹੋ ਸਕਦਾ, ਕਿਉਂਕਿ ਉਹ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਹੈ
ਹੂੰ
ਉਹ ਵੀ ਇੱਕ ਪਲੱਸ ਪੁਆਇੰਟ ਹੋ ਸਕਦਾ ਉਹਨਾਂ।
ਉਹ ਪਲੱਸ ਪੁਆਇੰਟ ਆ ਉਸ ਇਲਾਕੇ ਦਾ।
ਦੂਜੀ ਗੱਲ, ਜਿੰਨੇ ਵੀ ਜਥੇਬੰਦੀਆਂ ਨੇ ਸਿੱਖ ਧਰਮ ਨਾਲ ਰਿਲੇਟਡ ਨੇ ਜਾਂ ਜੋ ਵੀ ਆਪਣੀ ਮੰਗ ਦੇ ਨਾਲ ਸੰਬੰਧਿਤ ਨੇ।
ਹੂੰ ਤੇ ਉੱਥੇ ਚੁਰਾਨਵੇਂ ਪਰਸੈਂਟ ਵੋਟ ਆ ਜਿਹੜੀ ਉਹ ਵੈਸੇ ਵੀ ਧਾਰਮਿਕ ਹੈ।
ਹਾਂ, ਮੈਂ ਉਹੀ ਮੈਂ ਉਹੀ ਗੱਲ ਕਹਿਣ ਲੱਗਿਆ ਸੀ ਕਿਉਂਕਿ ਜਿਹੜਾ ਮਾਝਾ ਉਹ ਇੱਕ ਪੰਥਕ ਸੀਟ ਹੈ, ਇੱਕ ਇਤਿਹਾਸਿਕ ਸੀਟ ਰਹੀ ਆ ਉਹ ਪੰਜਾਬ ਲਈ।
ਹੂੰ
ਤੇ ਜੇ ਆਪਾਂ ਗੱਲ ਕਰੀਏ ਵੀ ਬਹੁਤ ਸਾਰੇ ਸਾਡੇ ਗੁਰੂ ਜਿਹੜੇ ਨੇ ਉਹ ਵੀ ਉੱਥੇ ਆਏ ਨੇ, ਤੇ ਬਹੁਤ ਸਾਰੇ ਸ਼ਹੀਦ ਸਾਡੇ ਸਿੱਖ ਧਰਮ ਦੇ ਉੱਥੋਂ ਹੋਏ ਨੇ,
ਹੂੰ ਕੁਰਬਾਨੀਆਂ ਕਰਨ ਵਾਲੇ ਲੋਕ ਬਹੁਤੇ ਪੈਦਾ ਹੀ ਉਸ ਇਲਾਕੇ 'ਚੋਂ।
ਪੈਦਾ ਉਸ ਇਲਾਕੇ 'ਚ ਹੋਏ ਆ।
ਹੂੰ
ਤਾਂ ਪਰ ਮੈਨੂੰ ਨਹੀਂ ਲੱਗਦਾ ਕਿ ਵੀ ਲੋਕ ਉਧਰੋਂ ਉਹ ਚੀਜ਼ ਭੁੱਲਣਗੇ ਤੇ ਲੋਕ ਕਹਿ ਵੀ ਰਹੇ ਆ, ਪਰ ਕਿਉਂਕਿ ਉਹ ਫੇਰ ਫੈਕਟਰ ਆ ਜਾਂਦਾ ਵੀ ਸੱਤਾ ਧਿਰ ਕੁਛ,
ਠੀਕ ਹੈ ਗੱਲ। ਮੱਥਾ ਵੀ ਬਾਹਲੇ ਵੱਡਿਆਂ ਨਾਲ ਲੱਗਿਆ ਵਾ।
ਹਾਂ, ਕਿਉਂਕਿ ਪੈਸਾ, ਜੰਤਰ, ਤੰਤਰ, ਮੰਤਰ, ਹਨਾ, ਸਾਰੀਆਂ ਚੀਜ਼ਾਂ ਤੇ ਉਹ ਉਹਦੇ, ਹਾਂ, ਤੇ ਉਹ ਬੰਦੇ ਕੋਲ ਸਿਰਫ ਇਹ ਹੈ ਕਿ ਮੈਂ ਆਪਣਾ ਧਾਰਮਿਕ ਮੁੱਦਾ ਲੈ ਕੇ ਚੱਲਿਆ ਤੇ ਆਪਣੇ ਲੋਕਾਂ ਨੂੰ ਦੱਸਣਾ ਕਿ ਵੀ ਮੈਂ ਆਹ ਚੀਜ਼ ਕਰਨੀ ਹੈ।
ਹਾਂ, ਆਮ ਬੰਦੇ ਕੋਲੇ ਨਹੀਂ ਹੁੰਦੀਆਂ। ਹੂੰ।
ਤੇ ਮੈਨੂੰ ਲੱਗਦਾ ਵੀ ਮਨਦੀਪ ਸਿੰਘ ਬਹੁਤ ਇੰਨੀ ਛੇਤੀ ਨਹੀਂ ਹਾਰਨਾ, ਅਸਲ ਤਾਂ ਹਾਰਦਾ ਨਹੀਂ, ਨਹੀਂ ਤਾਂ ਇੱਕ ਵਾਰੀ ਹੱ- ਇਹਨਾਂ ਦੇ ਆਮ ਆਦਮੀ ਪਾਰਟੀ ਦੇ ਗਲੇ ਦੀ ਹੱਡੀ ਤਾਂ ਮੈਨੂੰ ਲੱਗਦਾ ਵੀ ਬਣੂਗਾ।
ਹਾਂ। ਹੂੰ। ਪਰ ਭਗਵੰਤ ਮਾਨ ਫੇਰ ਇੱਥੇ ਬਾਅਦ ਤੋਂ ਮੁੱਕਰ ਰਿਹਾ, ਉਹ ਕਹਿੰਦਾ ਸੀ ਵੀ ਬਿਨਾਂ ਵੋਟ ਮੰਗੇ ਅਸੀਂ ਜਿੱਤਿਆ ਕਰਾਂਗੇ, ਤੇ ਹੁਣ ਸੀਟੀ ਵੱਜੀ ਪਈ।
ਹਾਂ, ਉਹ ਪਤਾ ਕੀ, ਗੱਲਾਂ ਤਾਂ ਬਹੁਤ ਸਾਰੀਆਂ ਨੇ ਕਰਨ ਵਾਲੀਆਂ ਇੱਥੇ, ਜੇ ਆਪਾਂ ਭਗਵੰਤ ਮਾਨ ਦੇ ਵਾਅਦਿਆਂ ਦੀ ਗੱਲ ਕਰੀਏ, ਹਨਾ, ਸੁਣ ਕੇ ਬੋਰ ਹੋ ਗਏ।
ਪਰ ਹੁਣ ਸਾਰਿਆਂ ਨੂੰ ਪਤਾ ਹੀ ਹੈ, ਇਹ ਗੱਲਾਂ ਤੋਂ ਲੋਕ ਸੁਣ ਕੇ ਹੁਣ ਰਾਜੀ ਨਹੀਂ ਹੈ, ਆਖੇ ਉਹ ਕਹਿੰਦੇ ਯਾਰ ਇਹ ਨਾ ਕਹਿ।
ਹਾਂ, ਇਹ ਨਾ ਕਹਿ, ਤਕਰੀਬਨ ਚਾਰ ਸਾਲ ਹੋਣ ਨੂੰ ਹੋ ਗਏ, ਮਤਲਬ ਮੈਨੂੰ ਇਹ ਨਹੀਂ ਲੱਗਿਆ ਵੀ ਕੋਈ ਬਹੁਤ ਡਰਾਮੈਟਿਕ ਚੇਂਜ ਕਰਤੀ ਪੰਜਾਬ 'ਚ,
ਹੂੰ। ਹੋਣੀ ਵੀ ਨਹੀਂ, ਬਸ ਸਾਲ ਤਾਂ ਇੱਕ ਰਹਿ ਗਿਆ।
ਹਨਾ। ਇੱਕ ਸਾਲ ਰਹਿ ਗਿਆ, ਅਗਲਾ ਸਾਲ ਪਤਾ ਨਹੀਂ ਦੋ ਹਜ਼ਾਰ ਸਤਾਈ ਵਾਲਾ ਕੀ ਕਿਵੇਂ ਦੀਆਂ ਵੋਟਾਂ ਹੋਣਗੀਆਂ, ਲੋਕ ਕੀ ਸੋਚਣਗੇ।
ਮਨੀਸ਼ ਸਿਸੋਦੀਆ ਵੀ ਸੋਚਣ ਲੱਗ ਜਾਂਦਾ, ਕਹਿੰਦਾ ਸਾਰੇ ਤਰ੍ਹਾਂ ਦੇ, ਚਾਰ ਤਰ੍ਹਾਂ ਦੇ ਹੁੰਦੇ ਨਾ।
ਕਾਮ ਦਾਮ ਦਾਮ ਉਹ ਉਹ ਤਾਂ ਕਰ- ਕੀ ਲੱਗਦਾ ਤੁਹਾਨੂੰ ਕਿ ਸੁਖਬੀਰ ਬਾਦਲ ਨੇ ਨਹੀਂ ਕਰੇ ਹੋਣਗੇ,
ਹਾਂ, ਉਹ ਕਹਿੰਦਾ ਸਾਰੇ ਅਪਲਾਈ ਕਰਾਂਗੇ ਆਪਾਂ। ਹਾਂ, ਕਰਦੇ ਤਾਂ ਖੈਰ ਸਾਰੇ, ਸੁਖਬੀਰ ਨਾਲੋਂ ਤਕੜਾ ਕੌਣ ਸੀ, ਅਗਲਾ ਆਪਦੀ ਸੀਟ ਵੀ ਨਹੀਂ ਬਚਾ ਸਕਿਆ।
ਹਨਾ? ਜਦੋਂ ਲੋਕ ਤੁਹਾਡੇ ਵਿਰੁੱਧ ਹੋ ਗਏ ਨਾ, ਤੁਸੀਂ ਕਾਮ ਦਾਮ ਦੰਡ ਵੀ ਜੋ ਮਰਜ਼ੀ ਵਰਤੀ ਜਾਓ, ਉਹ ਕਿਸੇ ਕੰਮ ਨਹੀਂ ਆਉਂਦੇ।
ਹੂੰ। ਠੀਕ ਹੈ ਗੱਲ। ਹੂੰ।
ਕਿਉਂਕਿ ਜਿਹੜੇ ਇਹ ਆਪ ਖੁਦ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਲੋਕ ਸਭ ਤੋਂ ਵੱਡੇ ਆ ਲੋਕਤੰਤਰ 'ਚ।
ਹੂੰ। ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਕੋ ਚਲਾ ਹੋਤਾ ਹੈ।
ਹਾਂ, ਸੋ ਇਹ ਚੀਜ਼ਾਂ ਸੋ ਇਹ ਚੀਜ਼ਾਂ ਬਹੁਤ ਵੱਡਾ ਰੋਲ ਪਲੇ ਕਰਨਗੀਆਂ।
ਇਹ ਦੂ ਗਾਹਾਂ ਵੀ ਆ ਜਾਊਗਾ ਜਾਂ ਬੁਲਾਉਣਾ
ਸੋ ਬਾਕੀ ਦੇਖਦੇ ਹਾਂ, ਗਿਆਰਾਂ ਤਰੀਕ ਨੂੰ ਵੋਟਾਂ ਨੇ ਤੇ ਚੌਦਾਂ ਨੂੰ ਇਹਦਾ ਰਿਜ਼ਲਟ ਆ ਜਾਣਾ।
ਤੇ ਚੌਦਾਂ ਨੂੰ ਰਿਜ਼ਲਟ ਆ ਜਾਊਗਾ, ਤੇ
ਕੋਸ਼ਿਸ਼ ਕਰਾਂਗੇ ਵੀ ਉਹਦੇ ਵਿੱਚ ਵੀ ਤੁਹਾਨੂੰ ਅਪਡੇਟ ਜਿਹੜੀਆਂ ਕਰੀਏ।
ਇੱਕ ਅੱਧੀ ਵੀਡੀਓ ਹੋਰ ਪਾਵਾਂਗੇ।
ਹਾਂ।
ਤਾਂ ਤੁਸੀਂ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਤੇ ਅਸੀਂ ਇਹ ਆਪਦਾ ਨਵਾਂ ਚੈਨਲ ਬਣਾਇਆ, ਇਹ ਤੇ ਨਵੀਆਂ ਨਵੀਆਂ ਵੀਡੀਓ, ਨਵੇਂ ਨਵੇਂ ਮੁੱਦਿਆਂ ਤੇ ਕੋਸ਼ਿਸ਼ ਕਰਦੇ ਹਾਂ ਬੋਲਣ ਦੀ, ਤੇ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਮਿਹਰਬਾਨੀ।